ਬਾਕੀ ਬਾਈ ਚਾਚੇ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ।
ਮੁਬਾਰਕਾਂ ਮੁਬਾਰਕਾਂ ਜੀ ਤੁਹਾਨੂੰ।
ਹਾਂ, ਗੱਡੀ ਦੀਆਂ ਬਾਈ ਚਾਚੇ ਬਹੁਤ ਬਹੁਤ ਵਧਾਈਆਂ ਬਾਈ ਤੈਨੂੰ।
ਵਧਾਈਆਂ ਹੋ ਗਈਆਂ ਭਾਈ।
ਮੁਬਾਰਕਾਂ ਜੀ।
ਤੇ ਮਹਾਰਾਜ ਬਾਈ ਸਭ ਨੂੰ ਕਹਿੰਦੇ ਵੀ ਦਿਨ ਲਿਆਵੇ। ਹੁਣ ਚਾਚੇ ਨੂੰ ਅਸੀਂ 735 ਵੀ ਹੋਰ ਬੜਾ ਦਵਾਉਣਾ।
ਹਾਂ,
ਹੁਣ ਬਾਈ ਹਰਸ਼ਵੀਰ ਵੀ ਕਰਦਾ ਹੁੜਕੀ ਮਾੜੀ ਮਾੜੀ
ਜਾਂ ਚਾਚੇ ਦਾ ਹੀ ਮੋਡੀਫਾਈ ਕਰਾ ਦੇਣਾ।
ਹਾਂ ਜੀ, ਹਾਂ ਜੀ।
ਓ ਹੈਂ,
ਹੈ ਅੱਗੇ।
ਨਹੀਂ ਨਵਾਂ ਹੀ ਦਵਾਂਗੇ।
ਨਹੀਂ ਚਾਚੇ ਨਵਾਂ ਦਵਾ ਦੇਣਾ।
ਇਹ ਰੱਖਣਾ ਇਹਦਾ ਇਹ ਆਪਣਾ ਇਹਦਾ ਖਾਊ, ਇਹਦਾ ਕੰਮ ਕਰਾ ਕੇ ਖੜਾਇਆ ਨਾ,
ਇਹੀ ਕਰਾ ਦੂੰਗਾ, ਕੋਈ ਗੱਲ ਨਹੀਂ।
ਹਾਂ,
ਮਾਮੜ ਚਲਾਉਂਗੇ ਇਹਨੂੰ।
ਠੀਕ ਆ।
ਬਾਕੀ ਉਹ ਭਾਈ ਸ਼ੈੱਡ ਵੀ ਦੇਖ ਲਓ,
ਉਹ ਸ਼ੈੱਡ ਭਾਈ ਤਿਆਰ ਹੋ ਰਿਹਾ, ਅੱਜ ਕੈਂਚੀਆਂ ਜਿਹੀਆਂ ਚੜਾਤੀਆਂ ਉਹਦੀਆਂ।
ਇਹ ਤਾਂ ਹੀ ਐ ਸ਼ੈੱਡ ਬਾਈ ਗੱਡੀ ਟਰੈਕਟਰ ਟਰਾਲੇ ਵਾਸਤੇ ਬਣਾਇਆ ਤਾਂ।
ਭਾਈ ਜੀ ਵਧਾਈਆਂ, ਵਧਾਈਆਂ ਭਾਈ।
ਮੁਬਾਰਕਾਂ ਜੀ ਤੁਹਾਨੂੰ। ਵਧਾਈਆਂ ਜੀ, ਵਧਾਈਆਂ।
ਹੋਰ ਵਧੀਆ, ਠੀਕ ਹੈ।
ਠੀਕ ਹੈ ਜੀ। ਬਾਈ ਕਿਹੜਾ 21, ਕਿਹੜਾ ਮਾਡਲ 21 ਹੈ ਜੀ ਇਹ?
21 ਮਾਡਲ ਆਈ ਹੈ
ਕੀ ਮਾਡਲ ਆ ਜੀ? ਕੀ ਮਾਡਲ?
21 ਹੈ ਜੀ। ਠੀਕ ਹੈ ਜੀ।
ਦਵੀਆਂ ਸੇ ਸਾਨੂੰ 21 ਮਾਡਲ ਆ ਇਹ।
ਠੀਕ ਹੈ ਜੀ।
ਠੀਕ ਹੈ ਗੱਡੀ।
21 ਮਾਡਲ ਆ, ਪੂਰੀ ਗੱਡੀ ਐਨ ਓਕੇ ਆ,
ਓਕੇ ਆ ਚਾਚੇ, ਐਨ ਫੁੱਲ ਓਕੇ ਦੀ ਰਿਪੋਰਟ ਆ।
ਤਸੱਲੀ ਕਾ ਕਰਕੇ ਲੈ ਕੇ ਆਏ ਆ।
ਬਾਕੀ ਜਾਂ ਸਾਡੇ ਨਾਲ ਬੰਦਾ ਜੱਗੂ ਆ, ਫਿਰ ਤਾਂ ਕੋਈ ਧੋਖਾ ਖਾ ਹੀ
ਠੀਕ ਹੈ ਜੀ।
ਬਾਕੀ ਉਹ ਹੈਗਾ ਮਕੈਨਿਕ ਬੰਦਾ ਪੂਰਾ ਇਹ।
ਸਕਦਾ।
ਦਲਵੀਰ ਦੀ ਭੂਆ ਦਾ ਮੁੰਡਾ ਹੀ ਬਹੁਤ ਭੇਤੀ ਦਾ, ਉਹਨੇ ਆ ਦੇਖ ਕੇ ਕਰੀ ਆ।
ਹਾਂ, ਨਾ ਨਾ ਗੱਡੀ ਠੀਕ ਹੈ, ਟੌਪ ਮਾਡਲ ਹੈ।
ਬਾਕੀ ਆਏ ਬਾਈ ਅੱਗੇ ਵੀਰੇ ਪੁਰਾਣੀ ਜੀ ਲੈਣੀ ਆ, ਮਨ ਤਾਂ ਖੜਾਉਣਾ ਪੈਣਾ ਵੀਰੇ।
ਹਾਂਜੀ ਹਾਂ, ਵਧੀਆ ਤਾਂ ਕਰਨੀ ਪੈਂਦਾ।
ਜੇ ਵੀਰੇ ਮਨ ਨਹੀਂ ਖੜਾਉਣਾ ਫੇਰ ਤਾਂ ਜਿੰਨਾ ਮਰਜ਼ੀ ਦੇਵੇ ਚੰਡੀਗੜ੍ਹ ਮੋਹਾਲੀ ਅੰਤ ਨਹੀਂ, ਠੀਕ ਹੈ ਨੀ?
ਉਹ ਤਾਂ ਹੈ ਵਾ ਯਾਰ,
ਹਾਂ,
ਮਾੜੀ ਵੇ ਪੁਰਾਣੀ ਵੀ ਕਾਹਦੀ ਯਾਰ, ਨਵੀਂ ਉਹ ਦੋ
ਨਵੀਂ ਗੱਡੀ ਆ।
ਨਹੀਂ ਨਹੀਂ, ਉਹ ਗੱਲ ਕਰਦਾ ਜਿਹੜੀ ਜੀ ਚੱਲਦੀ ਲੈਣੀ ਨਾ, ਕਿਸੇ ਨਾ ਕਿਸੇ ਗੱਡੀ 'ਤੇ ਮਨ ਖੜਾਉਣਾ ਪੈਣਾ।
ਸਾਲ ਦੀ ਫਰਕ ਹੈ। ਹਾਂ ਆਹੋ, ਇਹ ਤਾਂ ਹੈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਬਾਈ ਕੱਲ੍ਹ ਵਾਲੀ ਵੀਡੀਓ 'ਚ ਲੋਕਾਂ ਨੇ ਬਾਈ ਬਹੁਤ ਵਧਾਈਆਂ ਦਿੱਤੀਆਂ ਦੀਆਂ, ਤਾਂ ਉਹਦਾ ਧੰਨਵਾਦ ਹੈ ਚਾਚੇ।
ਹੂੰ ਹੂੰ
ਜਿਹਨੇ ਹਜੇ ਦੇਣੀ ਆ ਉਹਨਾਂ ਦਾ ਵੀ ਧੰਨਵਾਦ, ਕਿ ਨਹੀਂ ਜਿਹੜੇ ਰਹਿ ਗਏ।
ਹਾਂ, ਨਾ ਨਾ ਨਾ, ਠੀਕ ਹੈ, ਠੀਕ ਹੈ ਭਾਈ।
ਹਾਂ
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਕੀ ਬਾਈ 735 ਬਲੌਗ ਨੂੰ ਸਵਾਗਤ ਹੈ ਸਾਰਿਆਂ ਦਾ ਤੇ
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਪਾਕੀ ਭਾਈ, ਅੱਜ ਫੇਰ ਵਧਾਈਆਂ ਨੂੰ ਦੇ ਦਿੱਤੀਆਂ।
ਵਧਾਈਆਂ ਬਾਈ, ਦੁਬਾਰੇ ਫੇਰ ਵਧਾਈਆਂ ਬਾਈ ਮੁੰਡੇ ਨੂੰ।
ਵਧਾਈਆਂ ਬਾਈ ਡਬਲ ਕਰਤੀਆਂ ਇਹਨਾਂ ਨੇ, ਦੂਰ ਕਰਤਾ ਵਧਾਈਆਂ ਦਾ।
ਓਹ ਦੁੱਬ ਫੜ, ਹੁਣ ਤਾਂ ਉਹਨੂੰ ਖੱਬਲ ਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ, ਡੱਕੀ ਫੜ ਲਾ, ਸੇਕ ਲਊਗਾ 2 ਮਿੰਟ ਹੈ।
ਬੜਾ ਦੋ ਡੱਕੇ।
ਆ
ਦੁੱਬ ਦੇ ਦਿੱਤੇ ਭਾਈ, ਵਧਾਈਆਂ ਬਹੁਤ ਬਹੁਤ।
ਹੂੰ
ਬਾਕੀ ਬਈ ਹੁਣ ਦੌਰ ਆਇਆ ਪਿਆ ਗੱਡੀਆਂ ਦਾ ਹੈ।
ਹੂੰ ਹੂੰ
ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਬੜੀਆਂ ਗੱਡੀਆਂ ਲਿਆਉਂਦੇ ਆ। ਮੈਂ ਬਸ ਬਾਈ ਹੁਣ ਕਿਆ ਕਰੀਏ ਹੁਣ, ਮੈਂ ਇਹ ਗੱਡੀਆਂ ਲਿਆਉਂਦੇ ਤਾਂ ਵੀ ਤਾਂ ਦੂਰ, ਹੁਣ ਗੱਡੀਆਂ ਲਿਆਉਂਦੇ ਤਾਂ ਵੀ ਠੀਕ ਹੈ।
ਉਹ ਤਾਂ ਦੱਸ ਦੇਣਾ ਕਿ ਫੜ ਕੇ। ਹਾਂ,
ਹੂੰ ਜੇ ਮੋਟਰਸਾਈਕਲ ਲੜਕਣ ਜਾਂਦੇ ਫੇਰ ਠੀਕ।
ਹੁਣ ਕਹਿੰਦੇ ਗੱਡੀ ਵਿੱਚ ਇੱਕ ਬਾਈ ਨੇ ਕਮੈਂਟ ਕਰਿਆ, ਕਹਿੰਦਾ ਗੱਡੀ ਉਹ ਬਿਠਾਣੇ ਵਾਲੀ ਵੀ ਲਿਆਓ ਭਾਈ, ਉਹ ਮੁੰਡੇ ਬੈਠੇ ਲਿਆਓ, ਦੇਖ ਲਓ ਭਾਈ, ਲਿਆਓ ਕੋਈ ਰਿਸ਼ਤਾ ਕਰਾਓ।
ਹੂੰ
ਤੁਹਾਨੂੰ ਸ਼ਰਮ ਹੀ ਨਹੀਂ, ਅਸੀਂ ਦੇਖੀਏ ਫਿਰ ਕਹਿਣਾ ਮੁੰਡੇ ਉਹ ਕਰਦੇ ਆ।
ਉਹ ਮੈਂ ਅਗਲੇ ਬਾਈ ਕਹਿੰਦਾ ਵੀ ਕੋਈ ਰਿਸ਼ਤਾ ਕਰਾਓ ਭਾਈ, ਗਾਰੰਟੀ ਸਾਡੀ ਹੋਊਗੀ, ਠੀਕ ਨਹੀਂ ਗੱਲ?
ਫਿਰ ਤੂੰ ਕਹਿ, ਤੂੰ ਆਏਂ ਕਹਿ ਵੀ ਭਾਈ ਮੁੰਡਿਓ ਤੁਸੀਂ ਹਾਂ ਕਰੋ।
ਤਾਂ ਹੀ ਬੈਠਣੇ ਜੋਗੇ।
ਮੁੰਡੇ ਨਹੀਂ ਹਾਂ ਕਰੋ, ਐਂ ਕਹਿੰਦਾ ਵੀ ਜਿਹਨੇ ਕਮੈਂਟ ਕਰਿਆ ਉਹਨੂੰ ਕਹਿੰਦਾ ਇਹ।
ਹਾਂ ਭਾਈ
ਅੱਛਾ ਵੀ ਅੱਛਾ, ਉਹ
ਹੈਂ, ਤੂੰ ਗੱਲ
ਬੈਠਣੇ ਵਾਲੇ।
ਨਹੀਂ,
ਸਮਝ ਲੈ ਕਰ ਪਹਿਲਾਂ
ਹਾਂ
ਇੱਕ ਹੋਰ ਆ, ਜਿਹੜੇ
ਵੀ ਭਾਈ ਗੱਡੀ 'ਚ ਬੈਠਣ ਵਾਲੀ ਹੁਣ ਕਰੋ ਹੀਲਾ ਤੁਸੀਂ।
ਹਾਂ ਹਾਂ,
2000 ਦੇ ਥੱਲੇ ਆ ਉਹ ਤਾਂ ਭਰੂਣ ਹੱਤਿਆ 'ਚ ਮਾਰੀਆਂ ਗਈਆਂ, ਜਿਹੜੇ ਹਾਲ ਹੋਏ ਪਏ ਆ ਦੇ।
ਤਾਂ ਇਹ ਮੇਰੀ ਗੱਲ ਸੁਣ ਲੈ।
ਮੈਂ ਤਾਂ 2000 ਦਾ ਏ, ਮੈਂ ਤਾਂ ਉੱਪਰ ਆ, ਮੈਨੂੰ ਤਾਂ ਮਿਲ ਜਾਣਾ।
ਮਰੀ ਤੇਰੀ ਭਰੂਣ ਹੱਥਾਂ 'ਚ ਲਾਦੀ ਮੈਨੂੰ। ਹਾਂ, ਜੇ ਇਹਨਾਂ ਨੂੰ ਕਹਿੰਦੇ ਤੂੰ ਐ ਨੀ ਕਰਕੇ ਐ ਬੱਗੇ ਦਾ ਸਾਲਾ ਜ਼ਖਮਾਂ 'ਤੇ ਨੂਣ ਛਿੜਕਦਾ, ਗੱਲਾਂ ਦੇ ਲੈ ਐ
ਉਹ ਨਾ ਨਾ
ਆ ਆ
ਦਲਵੀਰ।
ਕੋਈ ਨਹੀਂ ਟਾਈਮ ਹੈ ਤਾਂ
ਉਹ ਮੇਰੀ ਗੱਲ ਸੁਣ ਲੈ ਭਾਈ, ਇਹ ਹੋਈ ਹੈ ਤੂੰ ਹੱਤਿਆ ਬਹੁਤ ਹੋਈ ਹੈ, ਉਹਦਾ ਅਸਰ ਹੁਣ ਦੇਖਿਆ, ਉਹ ਹੁਣ ਅਸਰ ਦੇਖਿਆ ਉਹਦਾ, ਅਸਰ ਹੁਣ ਦੇਖਿਆ ਉਹਦਾ।
ਟਾਈਮ ਦੱਸਣਾ ਫਿਰ ਕਿਤੇ ਹੁਣ ਦੱਸਣਾ।
ਫੌਜੀ
ਉਹ ਚਾਚੇ ਮੇਨ ਪਤਾ ਕਿਆ ਨਾ
ਤੂੰ ਭੈਣੇ ਗੱਗੇ ਨਾਲ ਦੀ ਬਾਟੀ ਦਾ ਦਿਖਣਾ ਦਲਵੀਰ ਦਾ ਦੀ ਨੂੰ।
ਇਹਦਾ ਉਹਦੇ ਬਾਅਦ ਗਵਰਨਮੈਂਟ ਨੇ ਸਖਤਾਈ ਕਰੀ ਹੈ।
ਹੈਂ?
ਹਾਂ,
ਇੱਕ ਹੋਰ ਆ ਚਾਚੇ,
ਇਹ ਲੋਕ ਪੁੱਠੇ ਪਾਸੇ ਨੂੰ ਚੱਲ ਪਏ ਤੇ ਦੱਸ।
ਇੱਕ
ਹੈਂ।
ਉਹ ਆਜੋ ਆਜੋ
ਇੱਕ ਹੋਰ ਸੁਣ ਲੈ,
ਹਾਂ,
ਰਨੂ।
ਜਿਹੜਾ ਹੁਣ ਕਰਦੇ ਵੀ ਆ ਭਾਈ ਬਾਹਰ ਬਾਹਰ ਇੱਕੇ ਸ਼ਬਦ ਆ।
ਉਹ ਬਾਈ
ਚੱਕਰ ਤਾਂ ਇਹੀ ਹੋਇਆ ਬਾ, ਬਾਹਰ ਬਹੁਤ ਚਲੇ ਗਏ ਨਿਆਣੇ ਬਹੁਤ।
ਬਾਹਰ ਬਹੁਤ ਜਾਂਦੀ ਆ ਭਾਈ ਕੁੜੀਆਂ, ਠੀਕ ਸਮਝਿਆ ਗੱਲ?
ਮਨ ਤਾਂ ਹੈ ਭਾਈ, ਮੈਂ ਤਾਂ ਕਰਾਉਣ ਨੂੰ ਤਾਂ ਕੱਲ੍ਹ ਨੂੰ ਕਰਾ ਲਈਏ।
ਮੁੰਡੇ ਥੋੜੇ ਪੜ੍ਹਦੇ ਨਹੀਂ ਹੈਗੇ, ਕੁੜੀਆਂ ਪੜ੍ਹਾ ਆਈ ਕਰਕੇ ਆਪਣਾ ਚੱਲ ਬਾਹਰ।
ਹੋ ਇਹ ਮੈਨੂੰ ਕਹਿੰਦਾ ਭਰੂਣ ਹੱਤਿਆ 'ਚ ਮਰ ਗਈ ਤੇਰੇ ਵਾਲੀ।
ਹਾਂ
ਮੈਂ ਕਿਹਾ ਮੈਂ ਕਰ ਲੂ ਕਰਾ ਲਵਾਂ ਭਾਈ ਕਹਿ ਕੇ ਕਿਸੇ ਨੂੰ।
ਮੈਂ ਕੋਈ ਨਹੀਂ ਕਿਹਾ ਹੈਗਾ ਮਰ ਗਈ, ਕਹਿ ਦੇ ਨਾ ਤੂੰ ਇਹਨਾਂ ਦੇ ਜ਼ਖਮਾਂ ਪਰ ਛਿੜਕਦਾ ਭਾਈ, ਮੈਂ ਤੈਨੂੰ ਤਾਂ ਕਿਹਾ ਐਂ ਦਲਵੀਰ।
ਤੂੰ ਕਹਿੰਦਾ ਤਾਂ ਹੈਗਾ ਤੇਰੇ ਵਿਆਹ ਹੀ ਲੱਚੜ ਲਾਤੇ। ਭਾਈ ਚਾਚੇ ਮੇਰੀ ਗੱਲ ਸੁਣ, ਹੁਣ ਮੈਂ ਤਾਂ ਪਹਿਲਾਂ ਵਿਆਹ ਕਰਾਉਂਦਾ ਚੰਗਾ ਲੱਗਦਾ?
ਲੈ ਵੀ ਕਰਾਈ ਨਾ ਤੂੰ ਫਿਰ ਹੁਣ, ਇਹੀ ਹੱਥ ਪਰ ਹੈ।
ਹਾਂ ਬਾਅਦ ਕਰਾਉਂਗਾ, ਪਰ ਆਉਂ ਆਏ ਵੀ ਨਾ ਚੜੇ ਹੀ ਰਹੇ ਹੋ ਕਿਤੇ ਮੈਂ ਕਰਾ।
ਬਸ ਠੀਕ ਹੈ, ਕਰਾਈ ਨਾ, ਤੈਂ ਹੀ ਗਿਆ ਹੁਣ।
ਨਾ ਨਾ
ਉਹ ਸਭ ਦੇ ਹੋ ਜਾਣੇ ਯਾਰ, ਜਦ ਟਾਈਮ ਆਉਣਾ ਸਬੱਬ ਹੁੰਦਾ ਜਦੇ ਹੋਏ
ਯਾਰ
ਉਹ ਨਹੀਂ, ਇਹ ਬਾਈ ਜਦ ਵਿਆਹਾਂ ਦਾ ਦੌਰ ਆ ਗਿਆ ਨਾ, ਫੇਰ ਦੇਖੀ ਲਾਈਨ ਬੰਨ ਹੋ ਜਾਣੀ।
ਕਰਦਾ। ਮਾਲਾਂ 'ਚ ਫਿਰ ਲਾਈਨ ਲੱਗਣੀ ਆ,
ਬਾਈ ਹੁਣ
ਫੇਰ ਲਾਈਨ
ਜਿਵੇਂ
ਗੱਡੀਆਂ ਦਾ ਹਲੇ ਗੱਡੀਆਂ ਦਾ
ਆ
ਗੱਡੀਆਂ ਦੀ ਲੱਗੀ
ਚੱਲਦਾ ਹੁਣ, ਫਿਰ ਤੇ ਵਿਆਹਾਂ ਦਾ ਖੁੱਲੂਗਾ ਹੌਲੀ ਹੌਲੀ, ਮੰਗਣਾ ਵਿਆਹਾਂ ਦਾ।
ਉਹ ਫਾਟ ਕੇ ਗੱਡੀਆਂ ਦਾ ਖੁੱਲਿਆ ਕਰਮ ਗੱਡੀਆਂ ਵਾਲੇ ਖੁੱਲੇ ਆ ਜੇ।
ਹਾਂ
ਹਰ ਘਰ 'ਚ ਗੱਡੀ ਹੋ ਗਈ, ਗੱਡੀ 'ਚ ਬਹਿਣੇ ਵਾਲੀ ਭਾਈ, ਪਰਮਾਤਮਾ ਕਰੂ ਕਿਰਪਾ।
ਕਰੂਗਾ ਕਿਰਪਾ,
ਆ ਹੋ ਜਾਣਾ ਬਾਈ।
ਸਭ ਦੇ ਹੋ ਜਾਣੇ ਆ।
ਸਭ ਦੇ ਹੋ ਜਾਣੇ ਹੌਲੀ ਹੌਲੀ।
ਉਹ ਜਦ ਲਿਖਿਆ ਨਾ ਬਾਈ ਕਰਮਾਂ 'ਚ ਉਦੋਂ ਹੀ ਹੋਣਾ ਚਾਚੇ, ਫੇਰ ਤਾਂ ਪਤਾ ਹੀ ਨਹੀਂ ਲੱਗਦਾ।
ਬਸ ਬਸ। ਹਾਂ ਹਾਂ
ਹੁਣ ਇਹਦਾ ਕਿਹੜਾ ਪਤਾ ਤਾਂ ਹੱਜ ਵੀਰ ਦਾ ਮਿੰਟ 'ਚ ਹੋ ਗਿਆ, ਦੇਖ ਲਾ।
ਭਾਈ ਦਊਂਗੇ ਤੁਸੀਂ ਬਿਆਨ ਕੋਈ
ਹੈਂ
ਹੈਂ
ਦਊਗਾ ਅੱਗੇ ਕੋਈ ਬਿਆਨ? ਕਰਮ ਤਾਂ ਹੁਣ ਤਾਂ ਸਾਡੇ ਕੰਮ ਜਮੇ ਢਿੱਲੇ ਹੋਏ ਹੋਏ। ਹੁਣ ਤਾਂ ਕਰਮ ਦੀ ਜਵਾਬ ਦੇ ਕੇ ਕਿਆ ਕਰੀਏ
ਨਾ ਨਾ
ਤੇ ਕੰਮ ਦਾ ਵੀ ਕਾਬੀ ਹੋਈ ਵੀ ਆ, ਕੰਮ ਦਾ ਵੀ ਕਾਬੀ ਵੀ ਹੁਣ ਤਾਂ ਨਾ ਇੱਧਰ ਨਾ ਉੱਧਰ ਗੱਬੇ ਫਸੇ ਪਿਆ।
ਹੈਂ? ਕਿਸੇ ਪਾਸੇ ਤਾਂ ਗੱਲ ਲੱਗੇ।
ਨਾ ਨਾ ਹੋ ਜਾਣਾ ਉਹ ਯਾਰ, ਜਦ ਲਿਖਿਆ ਵਾ ਨਾ ਅੱਜ ਵੀ ਜਦ ਹੋਣਾ, ਇਹ ਨਹੀਂ ਪਤਾ। ਹੁਣ
ਉਹ
ਹਰੇਕ ਚੀਜ਼ ਦਾ ਦੇਖੋ,
ਗੱਡੀ,
ਸਾਲਾ ਹਲੇ ਲਿਖਿਆ ਹੀ ਨਹੀਂ,
ਤੁਹਾਨੂੰ ਮੈਂ ਦੱਸਦਾ,
ਮੇਰੀ ਗੱਲ ਸੁਣ ਓਏ,
ਲਿਖ ਦਵੇ ਹੁਣ ਕਦ ਲਿਖਣਾ?
ਹਰੇਕ ਚੀਜ਼ ਦਾ ਟਾਈਮ ਹੁੰਦਾ, ਠੀਕ ਆ।
ਹਾਂ ਗੱਡੀ ਦਾ ਤੁਹਾਨੂੰ ਪਤਾ ਤਾਂ ਹਾਂ
ਹੁਣ 3 ਮਹੀਨੇ ਹੋ ਗਏ ਸਾਨੂੰ ਗੱਡੀ ਨੂੰ ਘੁੰਮਦੇ ਨੂੰ, ਠੀਕ ਆ।
ਉਹ ਤਾਂ ਹੈ ਦੌਰ ਹੈ, ਕੋਈ ਵੀ ਚੀਜ਼ ਹੈ ਯਾਰ।
ਉਦੋਂ ਜਦ ਜ਼ੋਰ ਲਾ ਲਿਆ ਆਪਾਂ ਨੇ
ਇੱਕ ਹੁੰਦੀਆਂ ਸੰਜੀਵ ਵਸਤੂਆਂ, ਇੱਕ ਹੁੰਦੀਆਂ ਨਿਰਜੀਵ ਵਸਤੂਆਂ।
ਉਦੋਂ ਦਾ ਦੇਖ
ਨਜੀਬ ਵਾਸਤੇ
ਸੰਜੀਵ ਵਸਤੂ ਦਾ ਕੋਈ ਟਾਈਮ ਨਹੀਂ ਹੁੰਦਾ, ਨਿਰਜੀਵ ਦਾ ਹੀ ਟਾਈਮ ਹੁੰਦਾ ਭਾਈ।
ਚਲੋ ਤੁਹਾਡੀ ਉਹ ਆ।
ਉਹ ਇੱਕ ਹੋਰ ਅੱਜ ਵੀ ਦੇਖ,
ਬਹੁਤ ਪੜਦੇ ਹੁੰਦੇ ਸੀ ਅੱਗੇ।
ਨਿਰਜੀਵ ਵਸਤੂ ਆਪਣਾ ਟਾਈਮ ਨਾ ਨਿਰਜੀਵ ਵਸਤੂ ਵਾਲਾ ਹੀ ਆ।
5 ਲੱਖ ਲਾਉਣ ਨੂੰ ਨਹੀਂ ਮੰਨਦਾ ਤਾਂ ਉਹਦਾ ਜ਼ੋਰ ਲਾ ਲਿਆ,
ਹਾਂ
ਹੁਣ ਦੇਖ ਲੈ, 7 ਲਾਤਾ ਸਮਝ ਲਾ ਤੂੰ ਨਾ, 5.5 6,
6 ਲਾਤਾ, 6 ਲਾਤਾ,
6 ਲੱਗ ਗਿਆ
ਹਾਂ 6 ਲੱਗ ਗਿਆ। 280 ਦੀ ਤੇ ਨਾ 580 ਦੀ,
ਦੋਸਤ
580 20 ਹੋਰ ਪੈ ਜਾਣਾ।
580 ਦੀ
ਲੱਖ 6 ਲੱਖ ਲਗਾ ਦੋ ਕਰਤਾ ਵੀ ਕੰਮ
ਨਾ ਨਾ 580 ਦੀ ਹੋ ਗਈ। ਨਾ ਨਾ 580 ਦੀ ਹੋ ਗਈ ਮਹਾਂ।
ਚਾਚੇ ਕਿਆ ਮੁੱਲ ਪਾਇਆ ਤਾਂ ਯਾਰ?
2 ਲੱਖ ਦੇ ਬਾਰੇ ਜਾ ਕੇ।
ਉਹ ਮੂੰਹ ਤੇ ਫਸਕ ਲੈ ਗਿਆ।
ਸਾਡੇ ਭਾਗ ਚਾਚਾ ਰੁਕੀ ਬੈਠਾ।
ਹਾਂ 580 ਦੀ ਹੋ ਗਈ ਗੱਡੀ ਹੁਣ ਦੇਖ ਲੈ।
ਭਾਈ।
ਇਹਨੇ ਐਂ ਕਹਿਣਾ ਉੱਥੇ ਜਾ ਕੇ ਵੀ ਤਾਂ
ਉਧਰ ਕਿੰਨੇ ਲੱਗ ਗਏ
ਉਹ ਗੱਡੀ ਬਹੁਤ ਸੋਹਣੀ ਆ
ਹੈ?
ਐ ਦਲਵੀਰ
ਹੈ ਜੀ
ਗੱਡੀ ਬਹੁਤ ਸੋਹਣੀ।
ਜਾਂ ਪੁੱਛਿਆ ਜ਼ਮੀਨ ਕਿੰਨੀ ਹੈ, ਜੇ ਹੋਏ 6 ਕਿੱਲੇ, ਇਹ ਕਹਿਣਾ
ਉਹ ਕਿੰਨਾ ਮਾਡਲ ਸੀ ਯਾਰ
ਬਾਈ
2 ਕਿੱਲੇ ਆ ਜੀ।
ਇਹ?
21 ਦੇ ਲਾਸਟ ਹੋ
ਉੱਥੇ ਨਾ ਕਿ ਜਮਾਨ ਉਹ ਕਰਦੀ ਆਪਣੀ ਫੇਸਲ ਜਿਵੇਂ ਤੇਰੀ ਹੈ।
ਠੀਕ ਹੈ, ਉਹ ਗੱਡੀ ਵੀ ਘੱਟ ਚੱਲੀ ਵੀ ਆ ਇਹ।
ਉਦਣ। ਹਾਂ
ਕਿਹੜੀ
ਅਗਲੇ ਨੇ ਕਹਿਣਾ ਉਹ ਠੰਡੇ ਦਾ ਗਲਾਸ ਰੱਖ ਦੇ ਉਰੀ।
ਆਹ ਗੱਡੀ ਘੱਟ ਚੱਲੀ ਵੀ
ਬਰਾਬਰ ਹੋ ਗਏ
ਕਿੰਨੀ ਚੱਲੀ 40 ਆ,
ਚਲੋ
45 ਹੋ ਗਏ
ਉਹ ਵਿਚਾਲੀ ਉਹ ਚੱਲੀ ਵੀ ਤੀ ਗੱਡੀ ਬਰਾਬਰ ਹੀ ਚੱਲੀ ਵੀ ਆ।
ਬਸ ਫਿਰ ਬਰਾਬਰ ਹੀ ਚੱਲੀ ਵੀ ਸੀ।
ਉਹ
ਹਾਂ
ਪਰ ਬਾਈ ਮੇਰਾ ਯਾਰ ਜਿਹੜਾ ਮਨ ਤਾਂ ਅਸਲ ਚ ਉਹ ਸਵਿਫਟ ਪਰ ਨਹੀਂ ਤਾਂ ਖੜਾ, ਇਹ ਮੈਨੂੰ ਧੱਕੇ ਨਾਲ ਸਵਿਫਟ ਚ ਬਿਠਾਈ ਗਏ, ਮੈਂ ਦੇਖੀ ਵੀ ਗਿਆ।
ਬਾਕੀ ਚਾਚੇ ਲਿਖਿਆ ਪਿਆ ਹੁਣ ਇਹਦਾ ਤਾਂ
ਉਹ ਬਲੈਨੋ ਗੱਡੀ ਬਹੁਤ
ਫਿਰ ਤੂੰ ਆਪ
ਨਾ ਸਾਡਾ ਹੈ ਨਾ ਸਾਡਾ ਗੱਗਾ ਬਾਈ ਤਿਆਰ ਤਾਂ ਟਾਇਰ ਜੀ ਦੀ ਗੱਡੀ ਉਹ।
ਵਧੀਆ, ਠੀਕ ਆ, ਵਧੀਆ ਰਿਹਾ।
ਤੈਨੂੰ ਮੈਂ ਦੱਸਤਾ, ਤੇਰੀ ਗੱਲ ਨਾਲ ਸਹਿਮਤ ਆ। ਤੂੰ ਫਿਰ ਆਪਣੇ ਮਨ ਦੀ ਗੱਲ ਦੱਸੇ ਨਾ ਬੰਦੇ ਮੂਹਰੇ ਰੱਖ ਦੇ, ਭਾਈ ਮੈਨੂੰ ਗੱਡੀ ਨਹੀਂ ਪਸੰਦ।
ਉਹ ਜਿਹੜੀ ਗੱਡੀ, ਕੋਈ ਵੀ ਗੱਡੀ ਆ, ਆਪਣੀ ਆਪਣੀ ਜਗ੍ਹਾ ਸਾਰੀਆਂ ਗੱਡੀਆਂ ਠੀਕ ਆ।
ਹਾਂ, ਹੁਣ ਚਾਚੇ ਆਲਟੋ ਵੀ ਤਾਂ ਸਾਡਾ ਦੰਦੀ ਉਹ ਕੰਮ
ਸਭ ਵਧੀਆ। ਲਾਲ ਤੋਂ ਪੂਰਾ ਦਿੰਦੀ ਹੈ।
ਹੁਣ ਯਾਰ ਤੂੰ ਰੋਡ ਪਰ ਨਿਕਲ ਜਾ, ਮੈਂ ਕਹਿੰਦਾ ਕੋਈ ਹੈ ਹੀ ਨਹੀਂ।
ਮੋਟਰਸਾਈਕਲ ਤਾਂ ਦੇ ਨਹੀਂ
ਨਾ ਨਾ, ਹਰੇਕ ਤਰ੍ਹਾਂ ਦੀ ਗੱਡੀ ਚੱਲਦੀ ਆ ਰੋਡ 'ਤੇ, ਉਹ ਵੀ ਤਾਂ ਕਿਸੇ ਦੀ ਚੁਆਇਸ ਆ
ਉਹ ਤਾਂ ਹੈ ਹੀ ਆ
ਨਾ ਨਾ ਠੀਕ ਆ ਭਾਈ, ਉਹ ਜੀ ਜਿਹੀ ਜੀ ਗੱਡੀ ਹੈਗੀ ਆਪਣੇ ਬਾਬਾ ਠੀਕ ਹੈ ਹੁਣ।
ਕਿ ਨਹੀਂ ਚਾਚੇ?
ਚਾਚੇ, ਸਮਾਂ ਨਹੀਂ ਹੈਗਾ ਹੁਣ ਮੋਟਰਸਾਈਕਲਾਂ ਵਾਲਾ ਸਾਲਾ।
ਹੁਣ ਕਈਆਂ ਦੀ ਚੁਆਇਸ ਆ ਲਾਲ ਰੰਗ ਦੀ ਵੀ ਹੁੰਦੀ ਆ।
ਹਾਂ
ਹਾਂ
ਉਹ ਜਿੰਨੀਆਂ ਵੀ ਗੱਡੀਆਂ ਆ ਆਪਣੇ ਕੋਲ ਸਾਰੀਆਂ ਅਲੱਗੇ ਆਈਆਂ, ਜਿਹੜੀ ਪਿੰਡ 'ਚ ਗੱਡੀ ਹੈ ਨਹੀਂ ਉਹੀ ਆਈਆਂ,
ਹਾਂ, ਉਹੀ
ਹਾਂ
ਕਾਲੇ ਤੇ ਲੈ ਕੇ ਦਲਵੀਰ ਤੱਕ ਐਂਡ ਤੱਕ।
ਆਈਆਂ ਇਹ ਵੀ ਆ।
ਹਾਂ।
ਬਸ ਜੀ ਬਸ।
ਨਹੀਂ ਨਹੀਂ, ਜੱਗੇ ਨਾਲ ਮਾਸੜ ਦੀ ਸੇਮ ਆ ਗਈ।
ਨਹੀਂ, ਉਹ ਵੀ ਅਲੱਗ, ਉਹ ਵੀ ਸਪੋਰਟ ਆਸਤਾ ਚਲ ਹੈ, ਚੱਲ i20 ਆ, ਪਰ ਉਹ ਵੀ ਹੈ ਫਰੈਸ਼ ਗੱਡੀਆਂ।
ਉਹ ਚੱਲ ਚੀਜ਼ ਦਾ ਬਾਤ ਆ। ਹਾਂ
ਉਹ ਮੈਂ ਕਰਦਾ ਮੈਂ ਹੈ ਸਾਰੀਆਂ ਅਲੱਗ ਅਲੱਗ ਆ, ਕੋਈ ਐ ਵੀ ਇੱਕੋ ਗੱਡੀ ਹੈ।
ਉਹ ਤਾਂ ਗੱਡੀ ਦਾ ਗੱਡੀ ਹੋ ਆ। ਉਹ ਬਾਈ ਠੰਡ 'ਚ ਤਾਂ ਜੇ ਤੇਰੇ ਕੋਲ ਮਰੂਤੀ ਆ, ਉਹ ਵੀ ਗੱਡੀ ਆ।
ਕੀ ਮਰੂਤੀ ਔਰ ਮਰੂਤੀ ਗੱਡੀ ਨਹੀਂ
ਬਸ ਬਸ,
ਹਾਂ ਦੇਖ ਤਾਂ ਸਹੀ,
ਤੂੰ ਕਹਿੰਦਾ ਬੰਦਾ ਉਹਨੂੰ
ਨਾ ਉਹ ਗੱਲ ਕਰਦਾ, ਉਹ ਆਪਾਂ ਕਹਿੰਦੇ ਵੀ ਪੁਰਾਣਾ ਹੋ ਗਿਆ।
ਚਾਚੇ ਨਾਲ ਵਿਆਹ ਮਰੂਤੀ ਜਿਵੇਂ ਪਏ ਮੈਨੂੰ ਲੱਗਦਾ
ਮੈਨੂੰ ਲੱਗਦਾ ਮੈਂ ਹੱਡਾਂ 'ਚ ਤੇਰੇ ਬੈਠ
ਲੈ ਹੋਰ।
ਹੈ ਚਾਚੇ।
ਗਈ ਦੱਸੀ ਉਹ ਮਰੂਤੀ 94 ਸਿੱਧੂ ਮੂਸੇ ਵਾਲਾ ਗਾ ਗਿਆ ਤਾਂ ਗਾਣਾ
ਹਾਂ
ਚਾਚੇ ਪਤਾ ਕਹਿੰਦਾ ਚੀਜ਼ ਵੱਜੀ ਨੀ, ਚਾਚੇ ਨੇ ਫੁੱਲ ਲਾਏ ਹੋਏ ਤੇ ਉਹਨੂੰ
ਚੀਜ਼ ਤਾਂ ਵੱਜਣੀ ਸੀ ਆ।
ਵਿਆਹ ਨੂੰ।
ਤੂੰ ਤਾਂ ਹੀ ਬੈਠਾ, ਤੂੰ ਨਹੀਂ ਦੇਖਦਾ।
ਗੁੰਡਾ ਪੈਂਦੀ ਆ ਫਿਰ, ਹੋਰ ਕਿਹੜੀ ਸੀ
ਹੂੰ
ਮਰੂਤੀ ਦੀ ਸਹੁਰੇ ਦੀ ਲਾਲ ਮਰੂਤੀ ਨਾਲ ਚੱਕਾ ਜਾਮ ਕਰਾਤਾ।
ਮਰੂਤੀ ਦੀ?
ਐਸੇ ਗੁੱਟਾ ਵਾ ਵੱਜ ਰਹੀ, ਤੁਸੀਂ ਗਿਣੋ ਚਾਹੇ ਨਾ ਗਿਣੋ,
ਹੈਂ?
ਹਾਂ
ਨਾ ਨਾ ਚਾਚੇ, ਟਾਈਮ
ਨਾ
ਹੈ ਕਿ ਨਹੀਂ?
ਨਹੀਂ ਚਾਚਾ, ਮੈਂ ਤੇਰੇ
ਟਾਈਮ ਹੀ ਆ।
ਫੇਰ
ਜਜ਼ਬਾਤ ਸਮਝ ਗਿਆ ਤਾ ਚਾਚੇ ਐ ਕਿਹਾ ਕਿ ਮਰੂਤੀ ਗੱਡੀ ਦੀ।
ਉਹ ਮੇਰੀ ਗੱਲ ਸੁਣ ਚਾਚੇ, ਅਸੀਂ ਤਾਂ ਆਲਟੋ ਦੇਖੀ ਆ ਮੇਨ
ਔਲੇ ਦਾ ਗਿਰ ਗਿਆ, ਆ ਜਾ ਉਰੇ ਨੂੰ ਆ ਜਾ।
ਹਾਂ ਹਾਂ
ਘਰ ਚ ਆਲਟੋ ਆਈ ਆ ਸਾਡੇ, ਠੀਕ ਆ, ਤੁਹਾਡੇ ਵੀ। ਹੁਣ ਅਸੀਂ ਤਾਂ ਆਲਟੋ ਤੇ ਗੁਣ ਗਾਉਂਗੇ ਬਾਅਦ ਚੋਂ ਤੱਕ, ਹੁਣ ਬਾਅਦ ਚੋਂ ਜੋ ਫਰਾਰੀਆਂ ਆ ਜਾਣ।
ਸਭ ਤੋਂ ਪਹਿਲਾਂ ਮੇਰੀ ਗੱਲ ਸੁਣ ਲੈ, ਮਰੂਤੀ ਗੱਡੀ ਆਈ ਹੈ ਸਭ ਤੋਂ ਵੱਧ ਚੱਲੀ ਜਿਹੜੀ
ਹਾਂ ਜੀ ਹਾਂ, ਵੱਧ ਤੇ ਵੱਧ।
ਹਾਂ ਉਹ ਹੁਣ ਵੀ ਜਿਹਦੇ ਕੋਲ ਹੈਗੀ ਉਹ ਵੇਚਦਾ ਨਹੀਂ ਹੈ ਮਰੂਤੀ।
ਗੱਡੀ ਹੁਣ ਵੀ ਇਹਨਾਂ ਦੀ ਮਰੂਤੀ ਵਾਲੀ ਵੱਧ ਚੱਲਦੀ ਹੈ। ਹਾਂ
ਮਰੂਤੀ ਵੇਚਦਾ ਵੀ ਨਹੀਂ, ਇਹਨਾਂ ਦੀ ਸੰਜੂਕੀ ਵਾਲਿਆਂ ਦੀ ਗੱਡੀ ਮਾਰਕੀਟ ਰੀਸੇਲ ਬਹੁਤ ਆ ਗੱਡੀ ਦੀ।
ਹਾਂ
ਹਾਂ, ਹੰਡਾਈ ਹੋ ਗਿਆ
ਹੂੰ ਬੈਕ ਮਾਰਕੀਟ ਬਹੁਤ ਹੈ ਜੀ।
ਐਵਰੇਜ ਬਹੁਤ ਗੱਡੀਆਂ ਦੀ,
ਮਹਿੰਦਰਾ।
ਮਰੂਤੀ ਬਾਜੇ ਬਾਜੇ ਨੇ ਤਾਂ ਬਹੁਤ ਵਧੀਆ ਰੱਖੀ ਬਣਾ ਕੇ, ਬਹੁਤ ਟੌਪ ਦੀ, ਹਲਾਏ ਲੂਏ ਪਾ ਕੇ ਐਨ।
ਹਾਂ, ਬਹੁਤ ਟੌਪ ਦੀ।
ਹਾਂ ਉੱਚੀ ਚਕਾ ਕੇ।
ਹੋਰ ਥਲੀ ਦਾ ਮੋਟਰਸਾਈਕਲ ਜਿੰਨਾ ਖਰਚਾ ਹੈ, ਹੈ ਕਿ ਨਹੀਂ?
ਐਵਰੇਜ ਗੱਡੀਆਂ ਦੀ ਬਹੁਤ ਆ। ਜਿੰਨੀ ਐਵਰੇਜ ਮੁੱਤੀ ਦੀ ਉਨੀ ਤੁਹਾਡੀ ਤੇਰੀ ਦੀ ਐਵਰੇਜ ਆ, 20 ਪਲੱਸ ਐਵਰੇਜ ਹੋਊਗੀ।
ਹੋਰ ਹਾਂ ਨਾ ਠੀਕ ਹੈ,
ਬਸ ਜੀ ਬਸ। ਨਾਲੇ ਆ 20-30 ਹਜ਼ਾਰ ਚ ਜਾਂਦੀ ਹੁਣ।
ਹੁਣ ਤਾਂ 20 ਕੁ ਆ ਜਾਂਦੀ ਹੈ।
ਆ ਬੁਲਟ 30 ਦੀ ਐਵਰੇਜ ਆ ਬੁਲਟ ਦੀ, ਉਨੀ ਤੇਰੀ ਗੱਡੀ ਦੀ ਹੋਣੀ।
ਹੈ ਐਨੀ ਗੱਡੀ ਦੀ ਹੋਰ ਕਿਆ ਹੈ?
32 20 22 ਕਰੀ, 20 22 ਦੀ ਕਰੀ ਜਾਣੀ ਉਹਨੇ।
ਬਾਈ ਬੂਈ ਵੀ ਕਰੀ ਜਾਂਦੀ ਗੱਡੀ ਵੀ।
ਉਹ 20 22 ਦੀ ਬਹੁਤ ਆ, ਥੋੜੀ ਹੈ 20 22 ਕਿਤੇ ਥੋੜਾ।
ਥੋੜੀ ਆ,
ਹਾਂ, ਹੋਰ ਕਿਆ ਚਾਹੀਦਾ?
ਠੰਡ ਦੇ ਪਰਹੇਜ਼ ਹੈ।
ਰੋਪੜ ਦੇ ਤਿੰਨ ਗੇੜੇ ਭੱਜ ਜਾਂਦੇ ਆ।
ਹਾਂ ਫੇਰ ਹੋਰ ਕਿਆ ਚਾਹੀਦਾ?
ਹੋਰ ਕੀ ਚਾਹੀਦਾ?
ਫੇਰ 100 ਰੁਪਏ ਮੈਂ ਤਿੰਨ ਗੇੜੇ ਲਾ ਲਾ, ਘਾਟੇ ਵਾਲਾ ਕੰਮ ਥੋੜੋ ਹੈ।
ਪਰ ਹੁਣ ਅਸੀਂ ਗੱਡੀ ਲੈ ਲਈ, ਇਹ ਪੈਟਰੋਲ ਬੰਦ ਕਰੀ ਜਾਂਦੇ ਹਾਂ। ਹੁਣ ਕਿੱਦਾਂ ਕਿੱਥੇ ਮਰੀ ਅਸੀਂ, ਹੁਣ ਚਾਰਜ ਵਾਲੀ ਲੈਣੀ ਪੈਣੀ ਚਾਚੇ ਹੈ।
ਮਕਾਏ ਦਿੱਤਾ, ਮਕਾਏ ਦਿੱਤਾ ਤੁਸੀਂ ਪੈਟਰੋਲ ਲਈ। ਗੱਡੀਆਂ ਇੰਨੀਆਂ ਆਈਆਂ ਕਹਿੰਦੇ ਬਾਲੇ ਉਹ ਮਾਲਾ ਜੀ ਗੱਡੀ ਆਉਣ ਲੱਗ ਗਏ ਤਾਂ ਬੰਦ ਕਰੇ
ਜਾਂ ਸਾਡੀ ਵਾਰੀ ਹੈ ਜਾਂ ਪੈਟਰੋਲ ਮੁੱਕ ਗਿਆ।
ਉਹ ਪੈਟਰੋਲ ਬਾਈ ਪੈਟਰੋਲ ਨਹੀਂ ਬੰਦ ਹੋਣਾ, ਇਹ ਤਾਂ ਚੱਲ ਮਾੜਾ
ਉਹਨਾਂ ਨੇ।
ਕਹਿੰਦੇ ਫੇਰ ਹੜਤਾਲ ਹੋਣੀ ਚਾਚੇ, ਹੁਣ ਕਹਿੰਦੇ ਹੜਤਾਲ ਫੇਰ ਹੋਣੀ, ਹੁਣੀ ਕਰਨੀ ਹੜਤਾਲ।
ਮੋਟਾ ਕੰਮ ਚੱਲਦਾ ਰਹਿੰਦਾ ਹੈ। ਹਾਂ ਇਹ ਤਾਂ ਪੈਡਲਾਂ ਨਾਲ ਵੀ ਨਹੀਂ ਚੱਲਣੀ ਆ।
ਉਹ ਬਾਈ ਜਦ ਨਾ ਗਲ 'ਚ ਗੁਠਲੀ ਫਸਦੀ ਫਿਰ ਸਾਰਾ ਕੁਝ ਕਰਨਾ ਪੈਂਦਾ ਦਲਵੀਰ।
ਇਹ ਥੱਲੇ ਐ ਪੈਡਲੇ ਲਵਾਉਣੇ ਪੈਣੇ
ਫੇਰ ਵੀ ਚੱਲਣਾ ਇਹਨਾਂ ਦਾ।
ਕਿਸ਼ਤੀ ਮੰਗਵਾ।
ਆ
ਕਿਸ਼ਤੀ ਮੰਗਣ।
ਚਲ ਆਏ ਆ, ਫਿਰ ਹੀਟਰ ਵਾਲਾ ਵੀ ਕੰਮ ਹੋ ਜਾਣਾ ਵਿੱਚੇ।
ਗਰਮੀ ਆਏ ਕਰਨੀ।
ਆ ਅੱਗੇ
ਕਰੀਆਂ। ਉਹ ਜਗਦੀਪ ਨੂੰ ਆਏ ਕਹਿਣਾ ਤਾਂ ਯਾਰ ਟਰੇਲਾ ਇੱਧਰ ਨੂੰ
ਬਾਕੀ ਬਾਈ
ਰਾੜ ਯਾਰ ਜਗਦੀਪ ਕੋਲ ਹੈ।
ਵੜਦਾ ਉਹ ਉਧਰ ਟੋਆ ਪੱਟਿਆ ਪਿਆ ਉਹ ਪੁਲ
ਕਿੱਥੇ ਨੂੰ?
ਜਗਦੀਪ ਕੋਲ, ਜਗਦੀਪ ਕੋਲ।
ਉਹ ਨਾ ਹੋਵੇ ਪੁੱਲਾ ਹਲੇ।
ਨਹੀਂ ਨਹੀਂ
ਨਹੀਂ ਨਹੀਂ ਗਿਆ।
ਹਾਂ, ਜਗਦੀਪ ਕੋਲ ਆ। ਉਹ ਰਾੜ ਪਈ ਦਲਵੀਰ ਤੇਰੇ ਕੋਲ ਗੰਨੇ ਵਾਲੀ
ਕਾਲੇ ਕਾਲੇ ਨੂੰ ਦੇਤੀ ਮੈਨੂੰ ਲੱਗਦਾ, ਦੇਤੀ ਕਾਲੇ ਨੂੰ।
ਹੈਗੀ ਆ? ਉਹ ਮੋਟਰਸਾਈਕਲ ਚੱਕ ਲੈ, ਕਾਲੇ ਤੇ ਫੜ ਲੈ, ਕਾਲੇ ਕੋਲ ਹੈਗੀ ਆ।
ਕੌਣ ਹੈ? ਹਾਂ
ਕੌਣ?
ਉਹ ਸਾਜੋ ਤੂੰ ਕਾ ਭਰਾਵਾ?
ਨਾ ਮੈਂ ਲੇਟ ਆਉਣਾ, ਮੋਟਰਸਾਈਕਲ ਆ।
ਜੱਗਾ ਆਉਣਾ ਹੈ।
ਉਹਨੂੰ ਜੇ ਰਾੜ ਫੜਾ ਕੇ ਆ ਉੱਥੇ ਕਾਲੇ ਤੇ ਲੈ ਕੇ ਭੇਜਦਾ ਮੈਂ ਇਹਨੂੰ।
ਜੱਗਾ ਫੜਾਇਆ ਫੜਾਇਆ ਜਾ।
ਜਾਂ ਰਾੜ ਫੜਾ ਕੇ ਆ ਉਹਨੂੰ।
ਭਰ ਗਈ ਟਰੈਲੀ।
ਖੜਦਾ ਮੈਂ ਦੇਖਾਂ ਤਾਂ
ਫਾਸਤੀ ਹੁਣ ਜੇ ਕਾਲੇ ਤੇ ਲੈ ਲੈ।
ਕਿਹਦੇ ਕੋਲ ਆ?
ਉਹ ਕਾਲੇ ਦਾ ਘਰਾਂ ਕੋਈ ਨਹੀਂ, ਕਾਲਾ ਗਿਆ ਵਾ ਯਾਰ।
ਉਹ ਖੜਦਾ ਕੋਈ ਨਹੀਂ ਹੈਗਾ ਉਹਨਾਂ ਨੂੰ।
ਟੋਲੀ ਜਾਈ ਉੱਥੇ। ਰਾਣਾ ਕਿੱਥੇ ਹੈ?
ਕਿਹਦੇ ਰਾੜ ਫਿਰ ਕਿਹਦੇ?
ਰਾੜ ਪੁੱਛੋ ਕਿਸੇ ਦੇ।
ਤਿੰਨ ਟਰਾਲੇ ਚ ਨਹੀਂ
ਐ ਹੁਣ ਇਹਨੂੰ ਪੁੱਛ ਲੈ, ਵਿੱਕੀ ਨੂੰ ਪੁੱਛ ਲੈ। ਵਿੱਕੀ ਨਾਲ ਹੁਣ ਹੋਈ ਇੱਥੇ
ਵਿੱਕੀ ਚਾਚੇ ਨਾਲ ਕੋਲ ਹੈਗੀ ਰਾੜ, ਇਹਨਾਂ ਤੇ ਲੈ
ਵਿੱਕੀ ਕੋਲ ਹੋਊ।
ਹੈਗੀ ਨਾ ਕੋਲ ਜਾ।
ਕੇ ਕੱਸ ਕੇ ਇੱਥੇ ਦੇ ਜੀ ਇਹਨਾਂ ਨੂੰ ਲੈ ਕੇ ਮੋਟਰਸਾਈਕਲ ਲੈ ਕੇ।
ਹੋਰ ਕਿਆ।
ਹੋਰ ਕਿਆ।
ਮੇਰੇ ਲਈ ਤਾਂ ਜਗਦੀਪ ਕੋਲ ਹੈ। ਜਗਦੀਪ ਆ ਉਹ ਆ ਗਿਆ, ਲਾਈਟਾਂ ਜੀਆਂ ਵਾਲ ਲਾਉਂਦਾ ਟਰਾਲਾ।
ਉਹ ਯਾਰ ਹੁਣ ਆਇਆ ਉਹ।
ਉਹ ਇਹਨੂੰ ਕਹਿ
ਨਹੀਂ ਨਹੀਂ, ਆ ਉਹਦੇ ਆਪਣਾ ਟਰਾਲਾ ਆਉਂਦਾ, ਉਹ ਉਹਦੇ ਆਉਂਦਾ, ਉਹ ਦਿਖ ਗਿਆ ਉਹਦੇ ਤੈਨੂੰ।
ਇੱਧਰ ਨੂੰ ਕੱਢੀ ਗਈ, ਉਹਨੂੰ ਫੋਨ ਕਰਦੀ।
ਉਹ ਉਹਨੂੰ ਕਰਦੇ ਫੋਨ, ਫਿਰ ਫੜਦੇ ਉਹਨੂੰ।
ਹੈਲੋ
ਕਿਹਨੂੰ?
ਜਗਦੀਪ ਤੇ
ਆਹੋ
ਉਹ ਯਾਰੀ ਤੇ ਫੜ ਲਾ ਉਰੇ, ਜਾਨੂ ਨੇ ਆਉਣਾ ਕਿਤੇ ਹੁਣੀ ਆ ਜਾਣਾ।
ਹੈ ਵੀ ਉਹਦੇ ਕੋਲ।
ਕਿਹਦੇ ਕੋਲ?
ਲੌਸਮੈਂਟ ਕਰਾਇਆ ਗੁਰਦੁਆਰੇ ਜਾ ਕੇ।
ਯਾਰ ਹੈਗੀ ਐ ਜਗਦੀਪ ਨੇ ਫੋਨ।
ਮੇਰੇ ਯਾਰ ਜ਼ਿਆਦੇ ਨਹੀਂ ਹੈ, ਮੈਂ ਦੇਤੀ ਫਿਰ।
ਆ ਉੱਥੇ ਬਿੰਦਰਾਂ ਤੇ ਫੜ ਲਾ, ਤਾਂ ਫੜ ਲਾ, ਤਾਂ ਲਾ ਇੱਥੇ ਫੜ ਲਾ ਬਿੰਦਰਾਂ ਤੇ।
ਉਹ ਬਿੰਦਰ ਨਾਲ ਫੜ ਲੈ ਇੱਥੇ
ਹਾਂ, ਇਹਨਾਂ ਦੇ ਲੈ ਕੇ ਦੇ ਆ,
ਮੋਟਰਸਾਈਕਲ ਹੋਰ ਲੈ ਗਿਆ ਉਹ।
ਇਹ ਕਿਹਦਾ ਲੈ ਗਿਆ ਤਾਂ ਹੁਣ?
ਉਹਦਾ ਹੀ ਐ।
ਕਿਆ ਮੋਟਰਸਾਈਕਲ ਦਾ ਮੇਰਾ ਨਹੀਂ ਚੱਕਦਾ ਤੁਹਾਡਾ।
ਲੈ ਜਾ, ਕੰਨ ਜਾ ਗਿਰ ਗਿਆ, ਪਵਾ ਦੀ ਨਵਾਂ। ਅੱਧਾ ਕੁ ਲੜਕਦਾ ਉਹਦਾ ਹੰਥੀ ਮੰਗਣਾ, ਅੱਧਾ ਕੁ ਗੈਲ, ਅੱਧਾ ਕੁ ਟੁੱਟਿਆ ਪਿਆ।
ਕਿਹੜਾ ਕੰਜਾ?
ਆਹ ਉਹਨੂੰ ਫੜ, ਉੱਧਰ ਦੇਖ ਲੈ ਕਿੱਥੇ ਫਿਰਦਾ, ਸੈਰ ਕਰਦਾ ਉਹ।
ਬਾਕੀ ਬਾਈ ਜੱਗੇ ਹੀ ਲੱਗੇ ਹੋਏ ਅੱਜ ਘਟਣ ਗੰਨਾ ਹਨਾ।
ਹਾਂ ਜੱਗੇ ਨਾਲ ਖਿੱਚ ਦੇਣਾ ਕੰਮ ਆਉਣਾ
ਹਾਂ
ਵਧੀਆ। ਉਹਦਾ ਜਵੀ ਵੀ ਹੋ ਗਈ ਜੱਗੇ ਨਾਲ ਵੀ ਹੋ ਚੱਲੀ ਸਮਝ ਲੈ।
ਕਿਹਦੀ ਜੱਗੇ ਹੁਣ ਤੁਸੀਂ ਵੀ ਜਾ ਛੱਡ ਦੋ, ਹੁਣ ਰੇਟ ਚੰਗਾ ਏ।
ਹੈਲੋ, ਉਹ ਤਾਂ ਹੁਣ ਕਿੱਧਰ ਨੂੰ ਜਾਣਾ
ਰੇਟ ਹੁਣ ਕੱਲ ਨੂੰ ਸਪਰੇਅ ਲਾਉਣ ਕਰਦੇ ਇਹਦੇ ਪਰ, ਸਪਰੇਅ
ਹੈਂ
ਲੈ ਕੇ ਇਹ?
ਕਰਨੀ ਕੱਲ ਨੂੰ।
ਕਾਦੀ
ਤਾਕਤ ਦੀ ਹੋਰ ਕਾਹਦੀ
ਤੇ ਘਰ ਨੂੰ ਲਿਆਉਣਾ ਹੁਣ
ਕਿਹੜੀ ਦੀ ਉਹ ਕਰੀ ਜਿਹੜੀ ਮੈਂ ਕਰੀ ਦੀ?
ਤਾਕਤ ਦੀ ਕਰਦੇ ਨਹੀਂ ਵਧਣੇ ਵਾਲੀ।
ਹਾਂ ਹਾਂ,
ਆਹੋ
ਕਿੱਧਰ ਨੂੰ ਜਾਣਾ?
ਪਰ ਉਹਦੇ ਨਾਲ ਗਿਰ ਜਾਂਦੀ ਯਾਰ ਛੇਤੀ।
ਉਹ ਨਹੀਂ ਗਿਰਦੀ, ਗਿਰ ਕੇ ਕਿੱਥੇ ਜਾਊਗੀ ਸੜੀ?
ਉਹ ਗਿਰ ਗਈ, ਪੀਲੀ ਹੋ
ਭੈਣੀ ਵੱਲ ਨੂੰ, ਪਰਾਂ ਨੂੰ।
ਨਹੀਂ ਗਿਰਦੀ।
ਗਈ, 10 ਰੁਪਏ ਤੋੜਤੇ ਉਹਨੇ ਜਦੇ
ਬਾ ਠੀਕ ਆ। ਮਾਂ ਜੇ ਇੱਧਰ ਨੂੰ ਲਿਆਉਣਾ ਫਿਰ ਇੱਧਰ ਨੂੰ ਘੁਮਾ ਲਈ, ਪਰਾਂ ਨੂੰ ਟੋਆ ਜਾਂ ਪੱਟਾ ਵਾ ਕਿਤੇ ਦਬ ਨਾ ਜਾਵੇ ਉੱਥੇ।
ਆ ਉੱਥੇ ਟੋਆ ਖਾਸਾ ਲੰਬਾ ਚੌੜਾ ਯਾਰ ਉਹ।
ਦਬ ਜਾਣਾ ਉਹਨੇ ਗੰਨੇ ਨਾਲ ਦਬ
ਬਾ
ਹਾਂ ਉੱਥੇ ਗੰਨਾ ਦਬ
ਜਾਣਾ।
ਲੰਘ ਜਾ ਲੰਘ ਜਾ।
ਜਾਣਾ। ਬਿਜ਼ੀ ਆ।
ਉਹ ਇਹਦੇ ਨਾ ਥੱਲੇ ਪਰਲੀ ਸਾਈਡ ਹੀਸੇ ਥੱਲੇ ਲਾਈਟ ਬਲਦੀ
ਹਾਂਜੀ।
ਹਾਂ ਢਿੱਲਾ ਬੈਠਾ
ਇਹ ਜੀ ਠੀਕ ਆ।
ਮੈਂ ਤਾਂ ਬਈ ਠੀਕ ਹੀ ਆ। ਢਿੱਲਾ ਮੈਂ ਕਦੇ ਪੁੱਛਣਾ।
ਆ। ਮੇਰਾ ਪੁੱਤ ਗੁੱਸੇ ਲੱਗਦਾ ਮੈਨੂੰ, ਭੱਜ ਗਿਆ ਦੇ ਲੈ।
ਤੂੰ ਨਹੀਂ ਇਹਨਾਂ
ਉਧਰ ਹੋ ਗਿਆ ਸਿਸਟਮ ਅਪਡੇਟ ਹੋਣ ਲੱਗ ਗਿਆ ਉਧਰ।
ਓਰੇ ਓਰੇ ਗੁਰਿੰਦਰ, ਦੇਖੋ ਮੇਰੇ ਡੱਡਾ ਮਾਰ ਕੇ ਭੱਜ ਗਿਆ ਮੇਰੇ ਬੁਲਾ।
ਬੁਲਾਵਾ ਆ, ਠੀਕ ਹੈ ਗੱਲ।
ਓਰੇ ਆ, ਓ
ਜਾਂ ਲਿਆ ਜਾ ਕੇ ਬੁਲਾ ਕੇ।
ਹਾਂ
ਗੁਰਿੰਦਰ ਆਇਆ ਮੇਰਾ ਪੁੱਤ ਆਇਆ, ਠੀਕ ਗਈ ਆਪਾਂ।
ਲਿਆ ਲੈ ਜਾ।
ਲੈ ਆਇਆ।
ਨਾ
ਐ ਨਹੀਂ ਜੱਗਾ ਉਹਦੇ ਕੋਲ ਗਿਆ, ਮੈਂ ਜਗਦੀਪ ਕੋਲ ਤੇ ਫੜ ਲਿਆ। ਉਹਦੇ ਇੱਧਰ ਨੂੰ ਲੰਘ ਗਿਆ ਜਗਦੀਪ ਕੋਲ।
ਨਾ ਨਾ ਠੀਕ ਹੈ।
ਕੌਣ ਕਦ ਗਿਆ?
ਜੱਗਾ ਉਹ ਹੁਣ ਗਿਆ ਮੋਟਰਸਾਈਕਲ ਲੈ ਕੇ।
ਜਾਂ ਟਰੇਲਾ ਲੈ ਕੇ ਆਇਆ ਤਾਂ ਉਹ ਰਾੜ ਗਏ ਲੈ ਕੇ ਆਉਂਦਾ ਗੰਨੇ ਵਾਲੀ।
ਹਾਂ ਕੰਪਲੀਟ ਲੈ ਕੇ ਜਾਈਦਾ ਕੰਮ।
ਇਹ ਰਾੜਾਂ ਦਾ ਐ ਨਹੀਂ ਹੈਗਾ ਵੀ ਇੱਕੇ ਰਾੜ ਪੈਣੀ ਹੈ ਉਹਦੇ, ਉਹਦਾ ਫਰਕ ਆ ਜਿਹੜੇ ਬਣਾਈਆਂ ਪਿਆ ਹਲੇ।
ਸ਼ਾਇਦ ਆ।
ਹਾਂ ਜਿਹਦੇ ਪੈਣੀ ਹੈ ਨਾ ਇਹ।
ਕਈਆਂ ਨੇ ਬਾਈ ਨਾਟ ਲਵਾਏ ਪਏ ਹੁੰਦੇ ਆ, ਕਈਆਂ ਨੇ ਦੂਏ ਪੋਲ ਜੀ ਬਣਾਏ ਪਏ ਹੁੰਦੇ ਆ।
ਹਾਂ ਕਿਸੇ ਨੇ ਕੁਛ ਕਰਾਇਆ ਪਿਆ, ਇਹ ਫਸਦੀ ਵੀ ਨਹੀਂ ਬਾਜੀ ਰਾੜ। ਸਮਝਿਆ ਗੱਲ?
ਠੀਕ ਹੈ ਜੀ, ਸਮਝ ਗਏ।
ਹਾਂ ਸਮਝ ਲਓ ਜੇ ਗੰਨਾ ਲਾਉਣਾ
ਠੀਕ ਆ ਉਸਤਾਦ, ਉਸਤਾਦ ਗੁਰੂ ਹੀ ਧਾਰਿਆ ਵੇ ਯਾਰ।
ਹੈ। ਮੁੱਛਾਂ ਖੜੀਆਂ ਕਰਕੇ ਨਹੀਂ ਖਾਂਦਾ ਇਹ।
ਚਾਚੇ ਉਹੀ ਗੱਲ ਕਰਤੀ ਨਾ ਤਾਂ
ਇਹ ਬਾਈ ਸਾਡਾ ਚਾਚਾ ਹੈ ਗੰਨੇ ਵਾਲਾ ਗੁਰੂ।
ਨਾ ਨਾ ਠੀਕ ਹੈ ਗੱਲ।
ਉਹ ਨਾਲੇ ਨਾਲੇ ਭਾਈ ਮੈਂ ਸੁਣਿਆ ਤਾਰੀ ਬਾਈ ਦਾ ਫੋਨ ਆਇਆ ਤਾਂ ਮੈਨੂੰ, ਘੰਟਾ ਬੈਠਾ ਰਿਹਾ ਉਧਰ, ਮੈਂ ਧੂਣੀ ਗੱਲ ਕਰੀ ਆ।
ਹਾਂ ਅੱਛਾ।
ਕਹਿੰਦਾ ਭਾਈ ਮਲਕੀਤ ਚਾਚੇ ਨੂੰ ਕੈਨੇਡਾ ਦਾ ਨਾ ਇਟਲੀ ਦਾ ਝੂਟਾ ਦਿਖਾਉਣਾ। ਹਾਂ, ਕਹਿੰਦਾ ਬਹੁਤ ਲੋੜ ਆ, ਧਿੰਦੇ ਕੋਲ ਮਿਲਾ ਕੇ ਲੈ ਜਾਣਾ, ਧਿੰਦਾ ਦਾ ਫੋਨ ਨਹੀਂ ਕਰਦਾ।
ਚੱਕ ਲੈ ਚੱਕ ਲੈ, ਤੇ ਦਾ ਫੋਨ ਆ ਜਾਂਦਾ ਹੁਣ, ਆ ਜਾਂਦਾ ਹੁਣ, ਆ ਜਾਂਦਾ।
ਚਾਚਾ ਪਾਸਪੋਰਟ ਬਣ ਗਿਆ ਤੇਰਾ?
ਹੈਂ ਤੇ ਮਰਾ ਦੀਏ ਕਿਹੜਾ?
ਪਾਸਪੋਰਟ ਬਣਾਤਾ ਮੈਂ। ਮੈਂ ਤੇ ਮਾਰੂੰਗੀ ਹੌਲੀ ਹੌਲੀ।
ਹਾਂ, ਹੌਲੀ ਹੌਲੀ ਕਿ ਆਪਾਂ ਦੋਹੇ ਚੱਲਦੇ, ਕਹਿੰਦਾ ਤੁਹਾਨੂੰ ਦੋਹਾਂ ਨੂੰ
ਅੱਜ ਤਾਂ ਭਾਈ ਪਹਿਲਾਂ ਉੱਧਰ ਜਾ ਕੇ ਆਉਣਾ, ਮੈਂ ਚਾਚੇ ਨੇ ਅਸੀਂ ਰਹਿ ਗਏ।
ਕਰਤਾਰਪੁਰ ਸਾਹਿਬ।
ਹਾਂ
ਨਾ ਚਲੋ ਯਾਰ, ਟਰਾਲਾ ਹੀ ਲੈ ਕੇ ਚੱਲਾਂਗੇ, ਜੇ ਜਾਣਾ ਹੀ ਆ ਫਿਰ ਸਾਰੇ ਚੱਲੂਗੇ।
ਐਂ ਹੱਥ ਕਰਕੇ ਖਿੱਚੀ ਆ ਗਿਆ ਹੋਇਆ।
ਹੋ ਚਾਚੇ?
ਆਓ ਫਿਰ ਚੱਲੋ,
ਹਾਂ, ਫਿਰ ਜਾਣੇ ਵਾਲੇ ਬਣੇ ਹੋ
ਫਿਰ ਘਰ ਨੂੰ ਚੱਲੀਏ,
ਆ ਗੰਨੇ ਜਿਹੇ ਦਾ ਕੰਮ ਨਿਬੇੜ ਲਓ,
ਨਿਬੜ ਲੈਣ ਦੇ, ਫਰਵਰੀ
ਘਰ ਨੂੰ ਚੱਲੀਏ, ਚੱਲ ਤੁਰ।
ਨਾ?
ਉਹ ਸਾਈਕਲ
ਫੁਰਵਰੀ ਚੱਲਦੇ ਆ।
ਐ ਤਾਂ
ਮਾੜੀ ਠੰਡ ਆ ਹਲੇ।
ਤੇ ਬੈਠ, ਚੱਲ ਚੱਲ ਘਰ ਨੂੰ ਚੱਲੀਏ, ਚੱਲ।
ਵਿਹਲੇ ਹੋ ਕੇ ਜਾਉਂਗੇ ਠੰਡ ਤੇ।
ਉਹ ਆਸ ਵੀ
ਜਾ ਠੰਡ ਚ ਹੁਣ, ਜਾ
ਹੈ
ਛੱਡ ਕੇ ਨਹੀਂ ਘਰਾਂ ਯਾਰ, ਹੈ
ਠੰਡ ਚ ਹੁਣ,
ਤੇ ਚਲੋ ਠੰਡ 'ਚ
ਖੇਲ ਲਾ ਰੇ ਬਹਿ ਕੇ ਆ ਜਾ।
ਗਰਮੀ ਵਾਲਾ ਕੰਮ ਨਹੀਂ
ਉਹ ਨਹੀਂ, ਥੋੜੀ ਮਾੜੀ ਗੜ ਜਵੇ
ਉਹ 2 ਦਿਨ ਦਾ ਕੰਮ ਆ ਚਾਚੇ।
ਮਾੜਾ ਜਿਹਾ ਹੋਵੇ ਸੈੱਟ ਯਾਰ।
ਆਹ ਠੰਡ।
ਆ, ਮੌਸਮ ਵਧੀਆ ਤੇ ਜਾਣ ਹੁਣ।
ਉਹ ਲੈ ਧੁੰਦ ਬਹੁਤ ਹੈ ਯਾਰ,
ਨਾ ਧੁੰਦ ਗੱਗੇ
ਉਹ ਯਾਰ ਦਿਨ ਦਿਨ
ਨਹੀਂ ਲੋਹੜੀ ਲੋਹੜੀ ਬਾ ਖੁੱਲ ਜਾਣਾ
ਬੰਦੇ ਨੂੰ ਬੰਦੇ ਦਾ ਮੂੰਹ ਨਹੀਂ ਦੇਖਦਾ।
ਵਿੱਚ ਨਹੀਂ
ਮੌਸਮ,
ਦਿਨ ਦਿਨ ਗੱਡੀ ਲਾਣੀ ਸਿਰੇ ਆਪਾਂ ਨੇ।
ਹੁੰਦਾ ਯਾਰ ਕੰਮ, ਉਹ ਜਾਣ ਆਉਣ ਨੂੰ ਬਹੁਤ ਦਿੱਕਤ ਆਉਂਦੀ।
ਫਿਰ ਗੱਡੀ ਲੈ ਚੱਲਦੇ ਆ,
ਜਾਣਾ ਤਾਂ ਹੈਗਾ ਹੁਣ ਦੂਰ ਥਾਈ ਏਰੀਆ ਤਾਂ ਦਿਖ ਜੂਗਾ ਜਾ ਕੇ ਉੱਥੇ।
ਹਾਂ,
ਫਿਰ ਟਰੱਕ ਕਰ ਲੂ
ਹੁਣ ਧੁੰਦ ਮਾ ਤਾਂ ਬੰਦੇ ਦਾ ਮੂੰਹ ਨਹੀਂ ਦਿਖਦਾ ਸਾਲਾ, ਧੁੰਦ ਇੰਨੀ ਪੈਂਦੀ ਹੈ।
ਕਿਤੇ ਤੇ ਆਪਣੇ ਰੂਪੇ ਫੜ ਕੇ ਕਹੀ ਜਾਵੇ ਆ ਕੋਈ ਪਾਕਿਸਤਾਨ ਦੇ ਬੰਦੇ।
ਹਾਂ ਬਾਹਰ ਦੇ ਏਰੀਆ ਵੀ ਦਿਖੇ ਖਾਈ ਦੇ ਦੂਰ ਥਾਈ, ਉੱਥੇ ਖੜ ਕੇ ਮਾੜੇ ਪਾਕਿਸਤਾਨ ਦੇ ਏਰੀਆ ਵੀ ਦਿਖੇ, ਹੈ ਕਿ ਨਹੀਂ?
ਹਾਂ, ਇਹ ਤਾਂ ਹੈ। ਹੂੰ ਚਾਚੇ ਬਸ ਮੈਨੂੰ ਤਾਂ ਉਨਾ ਕੁ ਏਰੀਆ ਪਤਾ ਆ ਜਿੰਨਾ ਕ ਬੱਬੀ ਜਾਂ ਬਾਈ ਇਹਨਾਂ ਦਾ ਘਰ ਨਹੀਂ ਤਾਂ ਜਿਕਣਾ ਲਿਪਿਆ ਪਿਆ ਹੁੰਦਾ ਤਾਂ ਉਹ ਗਾਰੇ ਕਬੂਤਰ ਹੁੰਦੇ ਤੇ ਮੈਂ ਉਨਾ ਕੇ ਜਗ੍ਹਾ ਦੇਖੀ ਹੈ ਜੀ ਉੱਥੇ ਵੀ ਤੇ ਉੱਕਣਾ ਹੀ
ਹਾਂ ਹਾਂ ਹਾਂ
ਉਹ ਵੀ ਖੁੰਝੇ ਜਾ ਗੁਰਦੁਆਰੇ ਦੇ ਯਾਰ।
ਦੀ ਖੂੰਜੇ ਜਿਹੇ ਜਿਹਨੂੰ ਪਿੰਡ ਆ ਉੱਕਣਾ ਮੁਰੇ ਉੱਕਣਾ ਹੀ ਕਬੂਤਰ ਆ, ਉੱਕਣਾ ਹੀ ਲਿਪਿਆ ਪਿਆ ਬਸ।
ਹਾਂ ਪਿੰਡ ਹੈ ਘਰ ਹੈ?
ਪਿੰਡ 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 ਆ ਛੋਟਾ ਜਿਹਾ
ਪਿੰਡ ਹੈ ਸਰ, ਠੀਕ ਹੈ।
ਪਿੰਡ ਨਹੀਂ ਘਰੇ ਆ ਮੈਨੂੰ ਲੱਗਦਾ ਯਾਰ।
ਯਾਰ, ਪਿੰਡੇ ਆ ਉਹ ਖਾਸੇ ਆ ਘਰ ਉੱਥੇ।
ਨਹੀਂ
ਅੱਛਾ ਰੌਤਾ ਮੰਗਣਾ ਹੋਊਗੇ ਯਾਰ, 5-7 ਘਰ ਹੋਊਗੇ, ਹੈ ਤਾਂ ਪਿੰਡੇ ਆ ਰੌਤਾ, 7
ਹਾਂ, ਰੌਤਾ ਮੰਗਾ ਐਡਾ ਕੇ ਪਿੰਡ ਆ, ਐਡਾ ਕਹੂੰਗਾ ਬਸ ਜੀ ਬਸ ਪਿੰਡੇ ਇਹਨੂੰ ਕਿਆ ਪਤਾ ਯਾਰ।
ਚੱਲ ਠੀਕ ਆ ਯਾਰ।
ਉਹ ਬਾਈ ਜੀ ਨੇ ਆਪਣਾ ਪੰਜਾਬ ਜਿਹੜਾ 15-20 ਸਾਲ ਪਹਿਲਾਂ ਤਾਂ ਉਹ ਦੇਖਣਾ ਹੋਵੇ, ਉਹ
ਘਰ ਹੈ ਜਾਂ 8 ਘਰ ਹੈ।
ਹਾਂ
ਪਾਕਿਸਤਾਨ ਜਾ ਸਕਦਾ। ਸੇਮ ਕੁਝ ਉਹੀ ਆ।
ਦੇਖੋ ਯਾਰ, ਬਣਾਓ ਪਲਾਨ, ਚੱਲਦੇ ਆ। ਆ ਥੋੜੇ ਪਰਚੀਆਂ ਸੈੱਟ ਕਰ ਲਓ, ਫੇਰ ਚੱਲਦੇ ਆ।
ਹੂੰ ਸੱਟੇ ਆ ਪਰਚੀਆਂ।
ਨਹੀਂ
ਆਪਾਂ ਤਾਂ ਬਾਈ ਤਿਆਰ ਆ, ਜਦ ਤੱਕ ਤੁਸੀਂ ਜਾਣਾ ਆਪਾਂ ਨੇ ਗੈਲ ਚਲੇ ਜਾਣਾ ਥੋੜੇ।
ਨਾਲੇ ਹੁਣ ਤਾਂ ਟਰੈਕਟਰ ਦਾ ਪੰਪ ਹੀ ਕਰਾਤਾ 8 ਹੁੰਦਾ ਦਾ,
ਚੱਲਦੇ, ਮੈਂ ਜਵਾਬ ਦਿੱਤਾ ਚਾਚੀ, ਜਵਾਬ ਦਿੱਤਾ
ਹੁਣ ਤਾਂ ਬਣਾ ਵੀ ਦਿੱਤਾ 3 ਲੀਟਰ ਪਰ।
ਬਸ ਫੇਰ ਚਲੋ
ਜਾਣਾ ਕਿੱਥੇ ਆ?
ਹੂੰ
ਕਰਤਾਰਪੁਰ ਸਾਹਿਬ।
ਟਰੈਕਟਰ ਲੈ ਕੇ
ਉਹ ਪਾਕਿਸਤਾਨ ਲੈ ਕੇ ਜਾਣਾ ਉਹ।
ਹਾਂ,
ਪਰ ਟਰੇਲੇ ਟਾਇਰ ਪਵਾ ਲਈ, ਸਾਤੇ ਪੱਖੇ ਨਹੀਂ ਅੰਦਰ ਕਰਾਉਣੀ।
ਉਹ ਮੈਂ ਆਪਣਾ ਥੋੜੀ ਲੈ ਕੇ ਜਾਊਂਗਾ, ਤੰਬੂ ਲੱਗਿਆ ਪਿਆ, ਉਹੀ
ਜਗਦੀਪ ਵਾਲਾ ਲੱਗਿਆ ਵਾ ਤੰਬੂ।
ਹਾਂ ਸਾਤੇ ਪੱਖੇ ਅੰਦਰ
ਜਾਊਂਗਾ।
ਇੱਕ ਹੁਣ ਬੈਲਟ ਕਰਿਆ ਉਹਦਾ ਪੱਕਾ
ਕਰਾਉਣੀ ਹੈ।
ਪਹਿਲਾਂ ਬੁੱਕ ਕਰਾ ਹੋਣਾ ਬਾਈ ਸਲੋਟ, ਅੱਜ ਕਰਾਉਂਗੇ ਤਾਂ 20 ਦਿਨ ਨੂੰ ਵਾਰੀ ਆਉਣੀ ਤੁਹਾਡੀ।
ਹਾਂ ਉਹ ਤਾਂ ਅੱਛਾ
ਅੱਛਾ ਤੈਨੂੰ ਪਤਾ ਨਹੀਂ ਅੱਗੇ ਗਏ ਆਪਾਂ
ਨਾ ਨਾ 20 ਦਿਨ ਦਾ ਪੈ ਗਿਆ ਹੈ ਕੰਮ।
ਅੱਗੇ ਕਰਾ ਲੈ ਯਾਰ।
15-20 ਦਿਨ ਦਾ ਗਿਆ ਪੈਣੀ ਪੈਣਾ।
ਦੇਖ ਲਓ ਭਾਈ, ਦੇਖ ਮੇਰੀ ਗੱਲ ਸੁਣ, ਇੱਕ ਵਾਰੀ ਗਰੁੱਪ 'ਚ ਅਨਾਉਂਸਮੈਂਟ ਕਰ ਦਿੰਦੇ ਆ ਜੇ ਤਾਂ ਬੰਦੇ ਹੋਏ।
ਉਹ ਜੱਗੇ ਨੂੰ ਪੁੱਛ ਤਾਂ ਲੈ ਰਾੜ ਯਾਰ, ਲੈਣੀ ਵੀ ਆ ਰਾੜ ਉੱਤੇ
ਉਹ ਟਰਾਲੇ ਛੱਡੋ ਤੁਸੀਂ, ਗੱਡੀਆਂ ਚ ਚੱਲੋ,
ਉਹ ਵੀਰੇ ਜੇ ਆ ਉਹਨੇ ਕਸ ਨਾ, ਮੈਂ ਜਾਣਾ ਉੱਥੇ ਟਰੈਕਟਰ ਕਢਾ ਕੇ ਆਉਣਾ ਮੈਂ।
ਦੋ ਗੱਡੀਆਂ ਲੈ ਚੱਲੋ,
ਹੁਣ ਤਾਂ ਲੈ ਲਈ ਰਾੜ ਬਾਈ, ਅਸੀਂ ਵੀ ਲੱਦਣਾ ਕੱਲ ਨੂੰ।
ਰਾੜ ਲਈ ਬਾਈ ਤੇ ਕੱਲ ਨੂੰ ਲੱਦਣਾ
ਹਾਂ ਮੈਂ ਜਾਇਆ
ਠੀਕ ਨਹੀਂ ਗੱਲ?
ਹਾਂ
ਆਉਣਾ।
ਕਿਤੇ ਮਿਲਣ ਲੈ ਜਵੀ ਨਾਲੇ।
ਆ ਦੋ ਤਿੰਨ ਗੱਡੀਆਂ ਲੈ ਚੱਲੋ ਟਰੈਕਟਰ ਨਾਲੋਂ।
ਉਹ ਨਹੀਂ ਗੱਗੇ ਐਂ ਕਰੂੰਗੇ, ਜੇ ਤਾਂ ਬਾਈ ਟਰੈਕਟਰ ਵਾਲਾ ਕੰਮ ਹੋਇਆ, ਬੰਦੇ ਹੋ ਗਏ ਫਿਰ ਤਾਂ ਠੀਕ ਹੈ, ਨਹੀਂ ਆਪਣਾ ਗੱਡੀਆਂ ਚੱਲੂਗੇ, ਠੀਕ ਨਹੀਂ ਅੱਜ।
ਨਹੀਂ ਟਰੈਕਟਰ ਵਾਲਾ ਕੰਮ ਲੰਬਾ ਯਾਰ, ਗੱਡੀਆਂ ਠੀਕ ਆ।
ਗੱਡੀਆਂ ਵੀ ਲੈ ਜਾਈਏ।
ਵੀ ਜਾਓ ਗੱਡੀ 'ਚ ਉੱਤੇ ਪਾਓ ਟਰੈਕਟਰ ਪਰ ਹੈ।
ਦੋ ਗੱਡੀਆਂ ਬਹੁਤ ਆ ਯਾਰ,
ਪੈਣਾ ਕਾਹਤੇ ਯਾਰ,
ਨਾ
ਦੋ ਤਿੰਨ ਤਿੰਨ
ਆਉਣ ਜਾਣੇ ਕਰਨਾ, ਹੱਦ ਹੋ ਗਈ।
ਟਰੈਕਟਰ ਵੀ ਕਹਿੰਦਾ ਤੂੰ।
ਆਉਣ ਜਾਂ ਗੁਰਦੁਆਰੇ ਮੈਂ ਰੱਖੂਗੇ ਲਾਉਂਗੇ ਰਾਤ ਤਾਂ।
ਰਹਿਣਾ ਕਾਹਤੇ ਕਿਤੇ ਯਾਰ,
ਨਹੀਂ ਨਹੀਂ
ਬਸ ਠੀਕ ਆ ਫਿਰ ਤਾਂ।
ਲੋੜ ਹੀ ਨਹੀਂ ਬਾਈ।
ਉਹ ਯਾਰ ਰਾਤ ਤੱਕ ਕੱਟੂਣੀ, ਸਿੱਧੇ ਵਾਪਸ ਘਰਾਂ।
ਸਵੇਰੇ 9 ਵਜੇ ਐਂਟਰੀ ਆ ਉਰੇ, ਸਵੇਰੇ ਚੱਲ 4-5 ਵਜੇ ਚੱਲ ਪਾ, ਸਿੱਧਾ 9 ਵਜੇ ਉੱਥੇ ਜਾ।
ਹਾਂ ਹਾਂ ਠੀਕ ਹੈ।
9 ਵਜੇ ਤੋਂ ਉੱਥੇ
ਹਾਂ
ਹਾਂ, ਉੱਥੇ 4 ਵਜੇ ਵਾਪਸੀ ਹੁੰਦੀ ਉੱਥੇ ਤੇ 4 ਵਜੇ ਨਿਕਲ ਵਾਪਸ ਆਪਣਾ ਘਰ, 7-8 ਵਜੇ ਘਰ ਆ ਜਾਣਾ,
ਆਪਣਾ ਘੁੰਮ, ਸ਼ਾਮ ਨੂੰ ਫੇਰ ਤੁਰ ਇੱਧਰ ਨੂੰ।
ਤੈਂ ਆਉਣਾ ਕਿ ਨਹੀਂ ਮੇਰੇ ਕੋਲ ਹੁਣ?
ਸਿੱਧਾ ਰਸਤਾ ਹੈ।
ਉਹ ਨਹੀਂ ਗੱਗੇ, ਇੱਕ ਦਿਨ
ਉਹ ਬਾਈ
ਉਹ ਕੰਮ ਥੋੜੀ ਚਾਚੇ,
ਪਹਿਲਾਂ।
ਬਾਪੂ ਨੂੰ ਘਰਾਂ ਛੱਡ ਕੇ ਆਏ ਆ।
ਧੁੰਦ ਵਾਲਾ ਕੰਮ ਨਹੀਂ ਫਿਰ ਤਾਂ, ਹੋਰ ਧੁੱਪ ਧੁੰਦ ਧੰਦ ਲੱਗਣ ਤੋਂ ਨਹੀਂ
ਹਾਂ
ਉਹ ਬਾਈ 20 ਦਿਨ ਤੱਕ ਧੁੰਦ ਰਹਿਣੀ ਕਿੱਥੇ ਆ?
ਚੱਕਣੇ ਯਾਰ, ਟਰੈਕਟਰ ਲੋਟ ਹੈ।
ਹਾਂ,
ਠੰਡੀ ਨਾ ਉਹ ਪੈਣ ਲੱਗ ਜਾਣੀ, ਦੂਈ ਕੋਰਾ ਜਿਹਾ ਲੱਗ ਜਾਣਾ ਪੈਣ ਤੋਂ ਤਾਂ ਜੱਕ ਹੋ ਜਾਣੀ।
ਹੈ ਆਓ ਬਈ, ਟਰੈਕਟਰ ਲੋਟ ਨਹੀਂ।
ਉਹ ਤਾਂ ਮੀਂਹ ਗਰਮ ਦੇ ਤੇ ਦੂਰ ਤੱਕ ਦਿਖਣ ਲੱਗ ਜਾਣਾ ਤੈਨੂੰ।
ਟਰੈਕਟਰ ਵਾਲਾ ਦਾ ਟਰੈਕਟਰ ਵਾਲਾ ਹੀ ਆ ਬਾਈ ਸਵਾਦ, ਉਹ ਸਾਰੀ ਉਮਰ ਨਹੀਂ ਭੁੱਲਣਾ ਜੀ।
ਹਾਂ
ਫਿਰ ਚਲੋ ਫਿਰ ਪੂਰਾ ਪੰਜਾਬ ਘੁੰਮੋ।
ਟਰੈਕਟਰ 'ਤੇ ਚਲੋ,
ਚਲੋ।
ਹੁਣ ਤਾਂ ਜਿੱਧਰ ਨੂੰ ਮਰਜ਼ੀ ਚਲੋ।
ਟਰੈਕਟਰ ਤਾਂ ਜੇ ਪਾਕਿਸਤਾਨ 'ਚ ਬੜੇ ਨਾ ਉੱਧਰ
ਲੈ ਉੱਥੇ ਗੱਡੀ ਨਹੀਂ ਬਣਨ ਦਿੰਦੇ ਉਹ।
ਤੁਸੀਂ ਬੀਸਾ ਹਟਣਾ ਛੱਡਣ ਤੇ ਤੁਸੀਂ ਉਹਦੇ ਗੱਲ ਖਾ ਲੈਣੇ।
ਨਾ ਤੇਰਾ ਗੰਨਾ ਲੈ ਉਧਰ ਬੀਜ ਚੱਕਣਾ ਗੰਨੇ ਦਾ
ਗੱਗੇ ਓਕੇ, ਉਹ ਪਾਕਿਸਤਾਨ ਦਾ ਵੀਜ਼ਾ ਮਿਲ ਜੂ, ਕਿੰਨਾ ਕੁ ਖਰਚਾ ਆਊਗਾ
ਤੁਸੀਂ ਕਿਆ ਦੇਖਣਾ? ਤੁਸੀਂ ਉਹਨਾਂ ਬੀਜ ਦੇਖਣਾ, ਉਹਨਾਂ ਟਰੈਕਟਰ ਦੇਖਣੇ।
ਵੀਜ਼ਾ ਔਖਾ ਹੀ ਮਿਲਦਾ, ਮਿਲ ਜਾਂਦਾ ਐ
ਇੱਕ ਦਿਨ ਦੇ
ਮਿਲ ਜਾਂਦਾ,
ਤਾਂ, ਪਰ ਬਹੁਤ ਬੜੇ ਯੂਟਿਊਬਰ ਤੁਸੀਂ।
ਆਪਾਂ ਤਾਂ ਯੂਟਿਊਬਰ, ਆਪਾਂ ਨੂੰ ਮਿਲ ਜਾਣਾ ਸਭ।
ਨਾ ਉਹਦਾ ਕਿੰਨਾ ਖਰਚਾ ਆਉਣਾ ਪਾਕਿਸਤਾਨ ਦੇ ਵਿੱਚ ਤਾਂ ਕਿੰਨਾ ਕੁ ਆ ਜਾਊਗਾ?
ਉਹ ਖਰਚਾ ਨਹੀਂ ਦਿੰਦੇ ਨਹੀਂ ਹੈਗੇ, ਮਿਲਦਾ ਨਹੀਂ ਹੈ।
ਉਹ ਆਏ ਆ ਜੀ, ਦੋ ਪਰਚੀਆਂ ਲਾ ਲਓ।
ਲੈ, ਤੁਸੀਂ ਅਮਰੀਕਾ ਘੁੰਮ ਕੇ ਆਉਣਾ
ਮਾਰੀ ਫੂਕ ਮਾਰੀ,
ਨਾ ਦੋ ਪਰਚੀਆਂ ਅਮਰੀਕੇ ਘੁੰਮੂ ਜੂਗਾ, ਲੰਮੀ ਦਾ ਲੋਹਾ ਖੜਾ ਹੀ ਕਰਨਾ ਦੇ ਦੇਣਾ ਤੈਨੂੰ।
ਸਾਲਾ ਜਹਾਜ਼ ਦੇ ਵੀ ਪੂਰੇ ਦੋ ਪਰਚੀਆਂ ਨਾਲ ਤਾਂ
ਉਹ ਮਾਰੀ ਮਾੜਾ ਜਿਹਾ ਫੂਕ।
ਆਓ ਫਿਰ ਤੂੰ ਅਮਰੀਕਾ ਘੁਮਾਉਂਦਾ ਦੋ ਪਰਚੀਆਂ ਨਾਲ।
ਸ਼ਾਪਿੰਗ ਜੀ ਹੋ ਲੈਣੀ ਇੰਨੇ ਸੀ।
ਨਾ ਸ਼ਾਪਿੰਗ ਕਰਨੀ ਉਹਦੀ ਜੀ।
ਆਪਣਾ 40 ਦਾ 80 ਬਣ ਜਾਣਾ ਪਾਕਿਸਤਾਨ 'ਚ ਜਾ ਕੇ।
ਹਾਂ,
40 ਦਾ 80,
ਅੱਜ ਆਪਣਾ 40,000 ਹੈ,
ਆਉਣਾ ਕੁਛ ਨਹੀਂ,
1 ਲੱਖ 10 ਬਣੂ,
1 ਲੱਖ 10 ਨਾਲੇ ਕਹਿੰਦੇ ਦੁੱਗਣੇ ਬਣਦੇ ਆ।
ਆਉਣਾ
ਚੱਲ ਠੀਕ ਹੈ ਜੀ, ਮਿੰਜ ਬਾਈ ਚਾਚਾ ਉਧਰ
ਤਿੱਗਣੇ ਬਣਦੇ ਹੁਣ।
ਅੱਛਾ
ਉਹ ਆਉਣਾ ਕੁਛ ਨਹੀਂ
ਫਿਰ ਉਧਰ ਹਿਸਾਬ ਨਾਲ ਚੱਲਣਾ ਤੈਂ।
ਫੂਕ ਮਾਰੀ।
ਉੱਥੇ ਸਾਨੂੰ ਚੱਲ ਉਹ ਪਕੌੜੀਆਂ ਦਾ ਪੈਕਟ ਵੀ ਸਾਲਾ 500 ਦਾ ਦੱਸੇ ਕਰੇ ਸਾਡੇ ਰੂ ਗਲੇ ਹੁਣ ਹੈ 80 ਰੁਪਏ ਦਾ ਸਮੋਸਾ ਚਾਚੇ।
ਸਮੋਸਾ 80 ਰੁਪਏ ਸਮੋਸਾ ਦਾ ਉਦੋਂ।
ਫੂਕ ਵੀ ਸਾਰੀ ਠੰਡ ਮਾ ਮੁੱਕੀ ਪਈ ਐ।
ਰੋਜ਼ ਤਾਂ ਬੈਠੇ ਰਹਿੰਦੇ ਆ
ਹਾਂ, ਸਵੇਰ ਦੀ ਤਾਂ ਫੂਕ ਚੱਲਦੀ ਧੂਣੀ ਪਰ।
ਉੱਥੇ। ਸਮੋਸਾ ਹੀ ਸਾਡੀ ਤਾਂ ਬੱਸ ਕਰਾਤੀ 80 ਰੁਪਏ ਦਾ, ਜਾਂ ਕਿਹਾ ਪੈਰ ਮਿੱਟੀ ਨਿਕਲਦੀ ਤੀ।
ਹਾਂ
ਹੋਰ ਆ ਛੋਲਾ ਹੀ ਆ ਜਿਹੜੇ ਆਹ ਦੇਖਦੇ ਕੁੜਤੇ ਪਜਾਮੇ ਜਾਂ ਕਹੇਗਾ ਨਾ 2200 ਦਾ,
ਉੱਥੇ ਦੁੱਧ ਦਾ ਵੀ ਸਸਤਾ ਰੇਟ ਆ ਚਾਚੇ,
ਹਾਂ
ਸਾਡੇ ਮੂੰਹ ਅੱਡੇ ਫੇਰ।
150 ਦਾ ਦੁੱਧ ਹੋਇਆ ਪਿਆ ਉੱਥੇ।
ਹਾਂ,
2200 ਉਧਰਲੇ 2200 ਦਾ ਮੰਗਦੇ ਹੋਣੇ ਕਿ ਇੱਧਰਲੇ ਦਾ?
ਜੇ ਤੂੰ ਉੱਧਰ ਚੱਲੇਗਾ ਹੁਣ
ਉੱਧਰਲੇ ਦਾ
ਆਹੋ ਉਧਰਲੇ ਦਾ,
ਦੁੱਧ ਤੂੰ ਇੱਧਰ ਤੇ ਲੈ ਕੇ ਜਾਊਂਗਾ। ਹਾਂ, ਜੇ ਹੁਣ ਉੱਧਰ ਚੱਲੇਗਾ ਦੁੱਧ ਤੂੰ ਇੱਧਰ ਤੇ ਲੈ ਕੇ ਜਾਊਂਗਾ ਕਿ ਪੈਟਰੋਲ ਲੈ ਜਾਊਂਗਾ?
ਉਧਰਲਾ 2200 ਉਹੀ ਫਿਰ ਵਧੀਆ ਲੋਈ ਆਪਣੇ ਵੀ 1000 ਦੀ ਹੀਰੋ ਹੈ।
ਉਹ ਹੈ ਤਾਂ ਹੈਗੀ ਆ, ਮੈਂ ਤੈਨੂੰ ਊਂ ਗੱਲ ਕਰਦਾ ਵੀ ਦਿਮਾਗ 'ਚ।
ਪਰ ਚਾਚਾ ਮੰਨਦਾ ਨਹੀਂ ਹੈਗਾ ਵੀ ਮਹਿੰਗਾਈ ਹੈਗੀ ਆ ਉੱਧਰ। ਚੱਲ ਤੈਨੂੰ ਜ਼ਮੀਨ ਦਵਾ ਦੀ ਠੇਕੇ ਉੱਥੇ।
ਡੀਨਰ ਆਇਆ
ਚੱਲ ਜੀ ਚੱਲ,
ਚੱਲ
ਉੱਤੇ।
ਨਾਲੇ ਭਾਈ।
ਉਹ ਫਿਰ ਉੱਧਰਲਾ ਸਿਸਟਮ ਕਰਕੇ ਉੱਧਰਲੇ ਹਿਸਾਬ ਨਾਲ ਚੱਲਦਾ, ਉੱਧਰ ਦਿਹਾੜੀ ਵੀ 1000 ਰੁਪਏ ਹੋਣੀ ਆ।
ਹਾਂ, ਮੁੰਡੇ ਨੇ।
ਉਹ ਬਾਈ
ਹੋਊਗਾ ਹੀ ਉਹ ਤਾਂ
ਲੱਖ ਲੱਖ 2-2 ਲੱਖ ਰੁਪਏ ਤਾਂ ਮੋਟਰਾਂ ਦੇ ਬਿੱਲ ਆਉਂਦੇ ਆ ਉੱਥੇ ਬਿਜਲੀ ਦੇ।
ਹਾਂ
ਉਹ 8 ਲੱਖ 9 ਲੱਖ ਦੀ ਤਾਂ ਆਲਟੋ ਆ ਉੱਥੇ।
ਹਾਂ, ਉਹ ਤੇ ਠੰਡੀ ਗਰਮ ਠੰਡਾ
ਉੱਥੇ ਗੱਡੀਆਂ ਦੇਖੀ,
22 ਲੱਖ ਦਾ ਟਰੈਕਟਰ ਹੈ 4x4 ਉਹ ਦਾਦਾ ਦਾ।
ਹੋ ਜਾਂਦਾ, ਗਰਮ ਹੋ ਜਾਂਦਾ।
ਉੱਥੇ ਗੱਡੀਆਂ ਦੇਖੀ ਬਹੁਤੀ ਸਸਤੀਆਂ ਹੁੰਦੀਆਂ, 20 20 25 25 ਲੱਖ ਦੀਆਂ।
ਉਹ ਕਿਆ ਨਾ ਮਹਿੰਗੇ ਉੱਥੇ, ਆਪਣੇ ਦਾ ਬਿੱਲ ਮਾਫ, ਉਧਰ ਬਿੱਲ ਹੈ ਬਿਜਲੀ ਦੇ।
ਆਹੋ ਫਿਰ
ਚਾਚੇ
ਠੀਕ ਆ,
ਉੱਧਰ ਨਾਲੇ ਬਿੱਲ
ਜਿਹੜਾ ਤੇਰਾ 241 ਤੇ
ਗੰਨੇ ਦਾ ਰੇਟ 300 ਕੁਛ ਆ ਉੱਥੇ ਯਾਰ, ਆਪਣੇ ਕਿੰਨਾ?
ਆਪਣੇ 400 ਆ ਸਮਝ ਲਾ।
ਇੰਨੇ ਹੀ ਆਪਣੇ ਵੀ।
380 ਲਾ ਲਾ, 400 ਲਾ ਚੱਲ ਤੂੰ।
ਆਹੋ 400 ਲਾ ਲਾ
ਆ ਫੇਰ ਨਾਲੇ
ਫੇਰ ਨਾਲੇ ਰੇਟ ਉਧਰ ਡਾਊਨ ਆਪਣੇ ਨਾਲੋਂ।
ਤੂੰ ਆਏ
ਫਿਰ ਉੱਧਰ ਤਾਂ ਕੁਝ
ਫੇਰ ਜੇ ਆਪਣੇ ਆਪਣੇ ਹਿਸਾਬ ਨਾਲ ਚੱਲੀਏ ਤਾਂ 4 ਦੂਣੀ 8, 900 ਰੁਪਏ ਰੇਟ ਚਾਹੀਦਾ ਤਾਂ ਗੰਨੇ ਦਾ ਉੱਥੇ, 900 1000 ਰੁਪਏ।
ਸਮਝ ਲੈ ਵੀ 100 ਰੁਪਏ ਯਾਰ, ਤਾਂ 100 ਰੁਪਏ
ਚਾਹੀਦਾ ਤਾਂ ਫਿਰ।
ਹਾਂ ਹੈ ਕਿੰਨਾ ਆਪਣੇ ਨਾਲੋਂ ਘੱਟ ਆ 300। ਫੇਰ
100 ਰੁਪਏ ਦਾ ਬਹਿੰਦਾ ਆਪਣੇ ਹਿਸਾਬ ਨਾਲ।
ਪਰ ਐ ਹੈਗਾ ਵੀ ਜੇ ਆਪਣਾ ਪੁਰਾਣਾ ਪੰਜਾਬ ਦੇਖਣਾ, ਉਹ ਉੱਥੇ ਮਿਲੂਗਾ, ਇਹ ਗੱਲ ਪੱਕੀ ਹੈ।
ਉੱਥੇ ਜਾ ਕੇ। ਹਾਂ ਪਹਿਲਾਂ
ਪੁਰਾਣਾ ਵਿਰਸਾ।
ਹਾਂ, ਸਭ ਕੁਝ ਮਿਲੂਗਾ ਉੱਥੇ,
ਹੈ ਚਾਚੇ, ਜੇ ਤੁਸੀਂ
ਸਭ ਕੋ ਹੰਟ ਹੁੰਟ ਸਭ ਕੋ ਹੋਣਾ ਉੱਧਰ
ਸਭ ਕੁਝ ਜੀ, ਸਭ ਕੁਝ।
ਹਾਂ ਉਹ ਚਾਚੇ ਤੁਸੀਂ ਪਹਿਲਾਂ ਇਹ ਕਣਕ ਕੱਢੇ ਕਰਦੇ ਵੀ ਟੋਆ ਪੱਟਣਾ ਪੈਂਦਾ ਵੀ ਦਾਣੇ ਗਿਰਦੇ ਜਿੱਦੇ ਨੂੰ, ਉਹ ਅੱਜ ਵੀ ਆ ਉੱਥੇ ਥ੍ਰੈਸ਼ਰ ਉਹੇ ਜਿਹੇ ਆ, ਉਹ ਟੋਆ ਪੱਟਣਾ ਪੈਂਦਾ।
ਗੇਰ।
ਉਹ ਆਪਣੇ ਤਾਂ ਲੇਬਰ ਆਉਣ ਲੱਗੀ ਗੰਨਾ ਘੜਨ ਵਾਸਤੇ ਉੱਥੇ, ਅੱਜ ਵੀ ਆਪ ਘੜਦੇ ਗੰਨਾ
ਐ ਥੱਲੇ ਨਹੀਂ ਚੱਲਣੀ ਥ੍ਰੈਸ਼ਰ, ਉਹ ਟਾਇਰ ਨਾਲ ਚਲਾਉਨੇ ਆ।
ਉਹ। ਅੱਛੇ, ਉੱਥੇ ਲੇਬਰ ਥੋੜੀ ਆ ਬਈਆਂ ਆਪਣੇ ਵੀ ਭਈਏ ਆ ਗਏ,
ਹਾਂ,
ਆਪਣੇ ਆਪਣਾ ਬਸ।
ਉਹ ਸਾਰਾ ਕੰਮ ਉੱਥੇ ਆਪ ਕਰਦੇ ਮਿਲ ਮੁਲ ਕੇ।
ਆਹੋ ਫਿਰ
ਹਾਂ,
ਵਧੀਆ।
ਇਹ ਤਾਂ ਹੁਣ ਬਾਈ ਪਤਾ ਨਹੀਂ ਅਸੀਂ ਤਰੱਕੀ ਕਰਾਂਗੇ, ਉਹ ਤਰੱਕੀ ਕਰਾਂਗੇ, ਟਾਈਮ ਦੱਸੂਗਾ।
ਭਾਈ ਹੈ।
ਉਹ ਤਰੱਕੀ ਨਹੀਂ ਬਾਈ, ਤਰੱਕੀ ਉਹਨਾਂ ਨੇ ਵੀ ਕਰ ਜਾਣੀ,
ਹਾਂ
ਹੈਲੋ, ਮੈਂ ਵੀ ਜ਼ਮੀਨ ਦੇਖ ਆਉਂਗਾ।
ਸਰਕਾਰਾਂ ਹੀ ਕਰ।
ਸਾਡੀ ਜ਼ਮੀਨ ਪਾਕਿਸਤਾਨ ਚ ਹੀ ਪੈਣਾ ਭਾਈ।
ਤੇ ਏਡੀਸੀ
ਹਾਂ, ਮੈਨੂੰ ਬਾਪੂ ਦਾ ਪਤਾ ਲੱਗਿਆ।
ਇੱਥੇ ਆਏ ਹੋ ਤੁਸੀਂ?
ਜਿਹੜੀ ਕਿੱਥੇ ਤੇ ਆਏ ਪਏ ਆ?
ਪਤਾ ਨਹੀਂ ਚੱਕ ਚੁੱਕ ਪਤਾ ਨਹੀਂ ਕਿੱਧਰ ਕਹਿੰਦਾ ਤੇ ਬਾਪੂ ਨੂੰ ਯਾਦ ਨਹੀਂ ਹੁਣ।
90 ਚੱਕ ਤੇ, 90 ਚੱਕ ਤੇ ਆਏ ਹੋਏ ਮੈਂ ਕਿਹਾ ਤੁਸੀਂ।
ਹੈ 90 ਚੱਕ ਦੇ।
ਹਾਂ ਹਾਂ,
ਲੈ ਏਡੀਸੀ ਨਹੀਂ
ਹਾਂ ਹਾਂ ਹਾਂ, ਮੈਂ ਵੀ ਜ਼ਮੀਨ
ਇੱਥੇ ਤੇ ਆਏ ਸਾਰੇ, ਉੱਥੇ ਤੇ ਆਏ ਵੇ ਆਪਣੇ ਭੈਣੀ ਵਾਲੇ ਵੀ,
ਅਸੀਂ ਵੀ ਫਿਰ ਉੱਥੇ ਹੀ ਆ
ਦੇਖ ਆਉਂਗਾ ਯਾਰ, ਬਾਂਗੇ ਦਰਿਆ।
ਭੈਣੀ ਵਾਲੇ ਵੀ ਉੱਥੇ ਆਏ ਵੇ।
ਭਾਈ, ਥਾਬਲ ਗੋਤ ਵਾਲੇ ਉੱਥੇ ਤੇ ਆ ਜੀ।
ਥਾਬਲ
ਥਾਬੜ, ਹਾਂ।
ਹਾਂ
ਮਹਾਲ ਉੜੀ ਦੇ ਹਨਾ,
ਉਹ ਪੰਜ ਵੀ
ਮਹਲ ਵੀ ਆਪਣੇ
ਹਾਂ,
10 ਵੀ
ਆਪਾਂ ਤਾਂ ਉਰੀ ਦੇ ਹੀ ਆ ਮਹਲ
ਉੱਥੀ ਤੇ ਆ।
ਉਹ
ਤਾਂ।
ਜਿਹੜੇ ਤਾਂ ਹੈਗੇ ਥਾਬਣਾ ਮਤੇ ਭੈਣੀ 'ਚ ਬੈਠੇ ਆ, ਉਹ ਇਹਨਾਂ ਦੇ ਗੋਤੀ ਆ।
ਹੂੰ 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 ਹੂੰ
ਜਿਹੜੇ ਹੈਗੇ ਮਹਾਲ ਆਪਣੇ ਭੈਣੀ ਦੇ ਲੰਬੜਦਾਰ, ਉਹ ਆਪਣੇ ਗੋਤੀ ਦੇ, ਇਹ ਆਪਣੇ ਵਿੱਚ ਥੋੜੇ ਵਿੱਚ ਤੇ ਇੱਧਰ ਸੋਹਣੇ ਮਿਸਤਰੀ ਸਾਡੇ ਵਿੱਚ ਤੇ ਐਕਣਾ ਤੇ।
ਭੈਣੀ ਜੀ ਉਹ ਆਏ ਪਏ ਆ ਉਧਰ ਤੇ। ਅੱਛਾ, ਹਾਂ,
ਕੋਈ ਨਹੀਂ,
ਨਾਲੇ ਜ਼ਮੀਨ ਦੇਖ ਆਉਂਗੇ ਯਾਰ।
ਹਾਂ,
ਚੱਲ ਕੋਈ ਨਹੀਂ, ਹੁਣ ਇੱਧਰ ਦੇ ਉੱਧਰ ਬਥੇਰੇ ਗਏ, ਉੱਧਰ ਦੇ ਇੱਧਰ ਬਥੇਰੇ ਆਏ ਹੋਏ ਆ।
ਜ਼ਮੀਨ ਤੈਨੂੰ ਕਾ ਪਤਾ ਸਾਡੀ ਕਿੱਥੇ ਦੀ ਉਹ। ਹੁਣ ਪੁਰਾਣੇ ਬੁੜੇ ਦਾ ਫੁੜਕਲੇ ਸਾਰੇ ਹੀ।
ਹਾਂ ਉਂਝੇ ਗਦੌਰੀ ਦੀ ਉਂਝੇ ਨਾ ਗਦੌਰੀ ਕਰਾ ਦੀ ਪਾਕਿਸਤਾਨ ਚ।
ਨਾ ਜੇ ਵੀਜ਼ਾ ਲੱਗਿਆ,
ਬੰਨ ਕੇ ਬਿਠਾ ਦੇਣਾ ਉਹਨਾਂ ਨੇ। ਡੀਸੀ ਆ ਗਿਆ।
ਚਾਚੇ ਨੂੰ ਆਇਆ ਵੀ ਠੇਕੇ ਲੈ ਲੂੰਗੇ, ਆਏ ਨਹੀਂ ਚਾਚੇ ਆਉਂਦਾ
ਜੇ ਵੀਜ਼ਾ ਵੂਜ਼ਾ ਲੱਗਿਆ।
ਰੱਖੀ ਵੀ ਆ ਪੁਰਾਣੇ ਵਾਂਗ ਦਾੜੀ ਰੱਖੀ ਹੋਈ ਤਾਂ।
ਤਾਂ।